ਮਰ ਗਏ ਵੀਰ ਜੇ ਧਰਨਹਾਰ।
ਜੰਗ ਦਾ ਮੈਦਾਨ ਕਿਹੋ ਜਿਹਾ ਹੈ, ਇਹ ਕਵੀਰਾਜ ਦਿਖਾ ਰਹੇ ਹੈ। ਕੱਲ ਦੱਸ ਰਹੇ ਸੀ ਨਾ ਕਿ ਸ਼ਸਤਰ ਖਿਲਰੇ ਪਏ ਹੈ ਜਿਨ੍ਹਾਂ ਦਾ ਬਹੁਤ ਭਾਰੀ ਮੁੱਲ ਹੈ, ਤੇ ਉਹਨਾਂ ਨੂੰ ਧਾਰਨ ਕਰਨ ਵਾਲੇ ਮੈਦਾਨੇ ਜੰਗ ਦੇ ਵਿੱਚ ਲਿਟ ਗਏ ਹੈ, ਮਰ ਚੁੱਕੇ ਹੈ, ਜਿਹੜਾ ਇਹਨਾਂ ਮਹਿੰਗੇ ਸ਼ਸਤਰਾਂ ਨੂੰ ਧਾਰਨ ਕਰਨ ਵਾਲੇ ਨੇ।
ਕੁਛ ਰਹੇ ਆਨ ਥੋਰੇ ਜੁਝਾਰ।
ਕੁਝ ਕੁ ਥੋੜੇ ਹੀ ਇਹ ਲੜਾਕੂ ਜਿਹੜੇ ਹਨ ਤੁਰਕ ਸਿਪਾਹੀ ਰਹਿ ਗਏ ਨੇ।
ਹਾਏ ਮਰੇ ਪਰੇ ਜੈ ਕਹਿ ਬਿਲੰਦ।
ਜਿੱਥੇ ਕਿਥੇ ਘੋੜੇ ਮਰੇ ਪਏ ਐ, ਲੋਥਾਂ ਦੇ ਢੇਰ ਲੱਗੇ ਪਏ ਐ, ਲਹੂ ਜਿਹੜਾ ਹੈ ਉਹ ਢੇਰਾਂ ਦੇ ਵਿੱਚੋਂ ਇਉਂ ਚੋ ਰਿਹਾ ਜਿਵੇਂ ਪਹਾੜਾਂ ਚੋਂ ਕੋਈ ਝਰਨੇ ਛੁੱਟਦੇ ਆ। ਇਹ ਰੂਪਕ ਕਿਉਂ ਬੰਨੇ ਆ, ਜੰਗ ਦੀ ਕਥਾ ਕਿਉਂ ਸੁਣੀਂਦੀ ਹੈ? ਸਾਧ ਸੰਗਤ ਜੀ, ਇਹ ਕਾਇਰਤਾ ਨੂੰ ਹਰਦੀਆਂ ਇਹ ਕਥਾ ਕਹਾਣੀਆਂ, ਸਾਡੇ ਅੰਦਰੋਂ ਜੜਤਾ ਨੂੰ, ਮੂਰਖਤਾਈ ਨੂੰ, ਕਾਇਰਪੁਣੇ ਨੂੰ ਨਾਸ਼ ਕਰਦੀਆਂ, ਬੁਜ਼ਦਿਲਪੁਣੇ ਨੂੰ ਨਾਸ਼ ਕਰਦੀਆਂ ਕਥਾ ਕਹਾਣੀਆਂ। ਜਦੋਂ ਜਿਸੇ ਕਿਸੇ ਮਨੁੱਖ ਨੇ ਇਹੋ ਜਿਹਾ ਮੰਜ਼ਰ ਦੇਖਿਆ ਨਾ ਹੋਵੇ, ਸੁਣਿਆ ਨਾ ਹੋਵੇ, ਸਾਧ ਸੰਗਤ ਜੀ, ਜਿਹੜਾ ਕਾਇਰ ਹੁੰਦਾ ਹੈ, ਥੋੜੇ ਦਿਲ ਵਾਲਾ ਹੁੰਦਾ ਹੈ, ਉਹ ਤਾਂ ਸੂਈ ਵੱਜਣ ਨਾਲ ਥੋੜਾ ਜਿਹਾ ਲਹੂ ਨਿਕਲਦਾ ਤੇ ਰੰਗ ਬੱਗਾ ਹੋ ਜਾਂਦਾ। ਥੋੜਾ ਜਿਹਾ ਲਹੂ ਵੇਖ ਕੇ ਡਰ ਜਾਂਦੇ ਆ। ਤੇ ਜਦੋਂ ਯੁੱਧ ਹੁੰਦਾ ਹੈ, ਉਹ ਤਾਂ ਜਿਹੜਾ ਸਾਰਾ ਦ੍ਰਿਸ਼ ਹੈ ਉਹ ਕੋਈ ਜਿਗਰੇ ਵਾਲਾ ਹੀ ਵੇਖ ਸਕਦਾ ਹੈ। ਲੜਨਾ ਜਿਹੜਾ ਨਾ, ਯੁੱਧ ਕਰਨਾ, ਉਹ ਕਿਸੇ ਮਰਦ ਦੇ ਹਿੱਸੇ ਆਇਆ ਹੈ, ਡਰਪੋਕ ਕਾਇਰ ਨਹੀਂ ਲੜ ਸਕਦੇ। ਸਤਿਗੁਰੂ ਜੀ ਦੇ ਇਹ ਪਵਿੱਤਰ ਇਤਿਹਾਸ ਦੇ ਬਣੇ ਹੋਏ ਗ੍ਰੰਥ ਸਾਡੀਆਂ ਨਸਲਾਂ ਨੂੰ ਕਾਇਰਪੁਣੇ ਤੋਂ ਬਚਾਉਂਦੀਆਂ ਕਿ ਸਾਡੇ ਜਿਹੜੇ ਬੱਚੇ ਹੈ, ਸਾਡੀ ਜਿਹੜੀ ਜਨਰੇਸ਼ਨ ਹੈ, ਸਿੱਖ ਕੌਮ ਹੈ, ਇਹ ਸੂਰਬੀਰ ਬਣੀ ਰਹੇ। ਸਤਿਗੁਰੂ ਜੀ ਦੀਆਂ ਕਥਾ ਕਹਾਣੀਆਂ ਸੁਣ ਕਰਕੇ ਹੀ ਸਾਡੇ ਅੰਦਰੋਂ ਜੜਤਾ ਤੇ ਮੂਰਖਤਾ ਪੁਣਾ ਨਾਸ਼ ਹੁੰਦਾ ਹੈ, ਕਾਇਰਪੁਣਾ ਨਾਸ਼ ਹੁੰਦਾ ਹੈ। ਇਹ ਜੋ ਕੁਝ ਵੇਖੀਦਾ ਨਾ ਵਾਹਿਗੁਰੂ, ਜੋ ਕੁਝ ਸੁਣੀਦਾ, ਉਹ ਆਪਣੇ ਮਨ ਵਿੱਚ ਇਮੇਜਨ ਕਰੀਦਾ ਫਿਰ ਕਿ ਕਿਹੋ ਜਿਹਾ ਉਹ ਦ੍ਰਿਸ਼ ਹੋਵੇਗਾ, ਕਿਉਂਕਿ ਕੌਮ ਨੇ ਬੜੀ ਵਾਰੀ ਇਹ ਦ੍ਰਿਸ਼ ਵੇਖਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੂਨ ਉੱਨੀ ਸੌ ਚੁਰਾਸੀ ਵਿੱਚ ਵੇਖਿਆ, ਜਿਸ ਪਵਿੱਤਰ ਸਰੋਵਰ ਤੋਂ ਆਪਾਂ ਚੂਲਾ ਲੈਂਦੇ ਹਾਂ, ਇਸ਼ਨਾਨ ਕਰਦੇ ਹਾਂ, ਉਹ ਪਵਿੱਤਰ ਸਰੋਵਰ ਲਹੂ ਨਾਲ ਰੰਗਿਆ ਗਿਆ ਸੀ, ਲਾਲ ਹੋ ਗਿਆ ਸੀ। ਤੇ ਸਰੋਵਰ ਦੀਆਂ ਪਰਕਰਮਾਂ ਵਿੱਚ ਲੋਥਾਂ ਸੀਗੀਆਂ, ਜਿੱਥੇ ਸ਼ਹੀਦਾਂ ਦੇ ਸਰੀਰ ਸੀ ਉੱਥੇ ਫੌਜ ਦੀਆਂ ਵੀ ਬਹੁਤ ਲੋਥਾਂ ਖਿਲਰੀਆਂ ਸੀਗੀਆਂ। ਜੰਗ ਹੈ, ਜਿਹੜਾ ਕੋਈ ਥੋੜੇ ਦਿਲ ਵਾਲਾ ਇਹੋ ਜਿਹਾ ਸੀਨ ਵੇਖਦਾ, ਇਹੋ ਜਿਹਾ ਚਿੱਤਰ ਵੇਖਦਾ, ਉਹਦੇ ਕੋਲੋਂ ਸਾਧ ਸੰਗਤ ਜੀ ਫਿਰ ਦੇਖਿਆ ਨਹੀਂ ਜਾਂਦਾ, ਉਹਦੇ ਹਾਲਾਤ ਸਮਾਨ ਨਹੀਂ ਰਹਿੰਦੇ। ਤੇ ਜਿਹਦਾ ਸਰੀਰ ਤੇ ਮਨ ਸਮਾਨ ਨਾ ਰਹੇ ਉਹ ਲੜ ਕਿਵੇਂ ਸਕਦਾ? ਫਿਰ ਲੜ ਨਹੀਂ ਸਕਦਾ। ਹਿਰਦਾ ਮਜ਼ਬੂਤ ਚਾਹੀਦਾ। ਇਹ ਜੰਗ ਦਾ ਦ੍ਰਿਸ਼ ਦਿਖਾ ਰਹੇ ਆ ਕਵੀਰਾਜ ਕਿ ਜੰਗ ਦਾ ਦ੍ਰਿਸ਼ ਕਿਹੋ ਜਿਹਾ ਹੈ। ਥਾਵਾਂ ਥਾਵਾਂ ਤੇ ਘੋੜੇ ਮਰੇ ਪਏ ਆ, ਲੋਥਾਂ ਦੇ ਢੇਰ ਲੱਗੇ ਪਏ ਆ, ਉਹਨਾਂ ਵਿੱਚੋਂ ਖੂਨ ਜਿਹੜਾ ਹੈ ਪਰਨਾਲਿਆਂ ਦੀ ਤਰ੍ਹਾਂ, ਜ਼ਖਮਾਂ ਦੇ ਵਿੱਚੋਂ ਕੱਪ ਕੱਪ ਕਰਕੇ ਲਹੂ ਚੱਲ ਰਿਹਾ ਹੈ, ਪਰਨਾਲਿਆਂ ਦੀ ਤਰ੍ਹਾਂ ਲਹੂ ਵਹਿ ਰਿਹਾ ਹੈ।
ਕੋ ਤੜਫ ਤੜਫ ਹੋਵਤ ਨਿਕੰਦ।
ਤੇ ਕੋਈ ਤੜਫ ਤੜਫ ਕੇ ਮਰ ਰਹੇ, ਕਿਉਂਕਿ ਉੱਥੇ ਕਿਹੜੀ ਕੋਈ ਦਵਾਈ ਬੂਟੀ ਕਰਨ ਵਾਲਾ ਹੈ। ਵੱਡਾ ਜ਼ਖਮ ਲੱਗਾ ਹੈ, ਜ਼ਖਮ ਦੀ ਤਾਬ ਨਾ ਝੱਲਦਾ ਹੋਇਆ ਹਾਏ ਪਾਣੀ ਹਾਏ ਪਾਣੀ ਕਰਦੇ ਤੁਰਕ ਮਰ ਰਹੇ ਆ।
ਜਿਨ ਜ਼ੀਨ ਜਰਤ ਅਰਹੇਮ ਕੇਰ।
ਜਿਹੜੇ ਘੋੜੇ ਇਹੋ ਜਿਹੇ ਜਿਨ੍ਹਾਂ ਦੀ ਜੀਨ ਕਾਠੀ ਜਿਹੜੀ ਹੈ ਰਜਤ ਚਾਂਦੀ ਦੀਆਂ ਕਾਠੀਆਂ ਪਈਆਂ ਹੋਈਆਂ, ਫਿਰ ਸੋਨੇ ਦੀਆਂ ਕਾਠੀਆਂ ਵਾਲੇ ਘੋੜੇ ਮੈਦਾਨੇ ਜੰਗ ਦੇ ਵਿੱਚ ਸਾਧ ਸੰਗਤ ਜੀ ਮਰੇ ਪਏ ਆ।
ਇਹੋ ਜਿਹੇ ਅਮੀਰ ਇਹ ਤੁਰਕ ਅਬਦੁਲ ਖਾਨ ਦੇ ਵੱਡੇ ਵੱਡੇ ਸੈਨਾਪਤੀ, ਕਰੀਮ ਬਖਸ਼ ਦੀ ਵੀ ਜਿਹੜੀ ਕਾਠੀ ਸੀ ਘੋੜਾ, ਉਹ ਸੋਨੇ ਦੀ ਕਾਠੀ ਵਾਲਾ ਸੀ। ਨਬੀ ਬਖਸ਼ ਦਾ ਵੀ ਘੋੜਾ ਸੋਨੇ ਦੀ ਕਾਠੀ ਵਾਲਾ ਸੀ। ਉਹ ਸਭ ਮੈਦਾਨੇ ਜੰਗ ਦੇ ਵਿੱਚ ਉਵੇਂ ਹੀ ਸੋਨੇ ਦੀਆਂ ਕਾਠੀਆਂ, ਚਾਂਦੀ ਦੀਆਂ ਕਾਠੀਆਂ ਸਮੇਤ ਘੋੜੇ ਮਰੇ ਪਏ ਆ।
ਕੋ ਵਿਚਰਤ ਛੁਛੇ ਹੇਰ ਹੇਰ।
ਕੋਈ ਜਿਹੜੇ ਆ ਛੂਛੇ ਹੁੰਦਾ ਖਾਲੀ ਖਾਲੀ ਮੈਦਾਨੇ ਜੰਗ ਦੇ ਅੰਦਰ ਘੋੜੇ ਇੱਧਰ ਉੱਧਰ ਦੌੜ ਰਹੇ ਆ ਵੇਖ ਵੇਖ ਕਰਕੇ।
ਭਟ ਪਰੇ ਕਿਤਕ ਘਾਇਲ ਮਹਾਨ।
ਕਿੰਨੇ ਕੁ ਘਾਇਲ ਸੂਰਮੇ ਮੈਦਾਨੇ ਜੰਗ ਦੇ ਵਿੱਚ ਡਿੱਗੇ ਪਏ ਆ।
ਲੜੰਤ ਸਭਨ ਦੇ ਪ੍ਰਾਨ ਹਾਨ।
ਤੇ ਉਹ ਘਾਇਲ ਬਚ ਸਕਦੇ ਆ, ਪਰ ਦੌੜਦੇ ਹੋਏ ਘੋੜੇ ਆਪਣੀਆਂ ਟਾਪਾਂ ਨਾਲ ਦਲੀ ਜਾਂਦੇ ਆ। ਜਿਸ ਦੇ ਸਿਰ ਵਿੱਚ ਘੋੜੇ ਦਾ ਪੌੜ ਵੱਜਦਾ ਹੈ, ਥੋੜਾ ਬਹੁਤਾ ਘਾਇਲ ਜ਼ਖਮੀ ਵੀ ਥਾਂ ਤੇ ਖਤਮ ਹੋ ਜਾਂਦਾ ਹੈ।
ਕਿਸ ਕੀ ਸੰਭਾਰ ਨਹਿ ਹੋਏ ਲੇਤ।
ਤੇ ਕਿਸੇ ਦੀ ਵੀ ਸੰਭਾਲ ਨਹੀਂ ਹੋ ਰਹੀ, ਕੋਈ ਕਿਸੇ ਦੀ ਆਵਾਜ਼ ਨਹੀਂ ਸੁਣ ਰਿਹਾ। ਉੱਤੇ ਆਕਾਸ਼ ਵਿੱਚ ਗਿਲਜਾਂ ਤੇ ਚੀਲਾਂ ਨੇ ਚੀਕਾਂ ਮਾਰ-ਮਾਰ ਕੇ ਉੱਚੀ ਉੱਚੀ ਆਲਾ ਦੁਆਲਾ ਜਿਹੜਾ ਹੈ ਉਹਨੂੰ ਬੜੇ ਸ਼ਬਦ ਨਾਲ, ਸ਼ੋਰ ਨਾਲ ਭਰ ਦਿੱਤਾ ਹੈ। ਮੈਦਾਨੇ ਜੰਗ ਵਿੱਚ ਹਾਏ ਹਾਏ ਦੀਆਂ ਆਵਾਜ਼ਾਂ ਤੁਰਕ ਮਰੇ ਪਏ ਕਰ ਰਹੇ ਹੈ, ਕੋਈ ਸਹਿਕ ਰਹੇ ਹੈ, ਕੋਈ ਤੜਫ ਰਹੇ ਹੈ, ਇਉਂ ਘੋੜਿਆਂ ਦੇ ਦਲ ਨਾਲ ਮਰ ਰਹੇ ਹੈ।
ਬਹੁ ਮਰੇ ਅਲਪ ਰਹਿ ਗਏ ਸੋ ਖੇਤ।
ਬਹੁਤੀ ਸੈਨਾ ਤੁਰਕਾਂ ਦੀ ਮਾਰੀ ਗਈ ਹੈ, ਥੋੜੀ ਹੀ ਸੈਨਾ ਜਿਹੜੀ ਹੈ ਨਾ, ਅਲਪ ਥੋੜੀ ਸੈਨਾ ਮੈਦਾਨੇ ਜੰਗ ਦੇ ਅੰਦਰ ਰਹਿ ਗਈ ਹੈ।
ਇਸ ਕਾਲ ਮਾਰ ਕੀ ਕਛਕ ਐਸ।
ਤਿਸ ਕਾਲ ਤਿਸ ਸਮੇਂ ਇਸ ਤਰ੍ਹਾਂ ਦੀ ਕੁਛ ਮਾਰ ਹੋਈ ਹੈ।
ਮਰ ਗਏ ਤੁਰਕ ਵਿਖਿਅਤ ਨਾ ਕੈਸ।
ਇਹ ਤੁਰਕ ਸੈਨਾ ਇੰਨੀ ਕਿਵੇਂ ਮਰ ਗਈ ਹੈ, ਲਖਿਆ ਨਹੀਂ ਜਾਂਦਾ, ਜਾਣਿਆ ਨਹੀਂ ਜਾਂਦਾ ਕਿ ਕਿਸ ਤਰ੍ਹਾਂ ਮਰ ਗਈ। ਜਿਹਦੇ ਪੱਖ ਵਿੱਚ ਧਰਮ ਹੋਵੇ ਨਾ, ਉਹਦੀ ਮਦਦ ਨਿਰੰਕਾਰ ਕਰਦਾ। ਜਿਹੜਾ ਅਧਰਮ ਦੇ ਪੱਖ ਵਿੱਚ ਲੜ ਰਿਹਾ ਹੈ, ਕਿੱਡੀ ਵੱਡੀ ਸੈਨਾ ਹੋਵੇ, ਕਿਸ ਤਰ੍ਹਾਂ ਨਾਸ਼ ਹੋ ਜਾਂਦੀ ਹੈ ਪਤਾ ਵੀ ਨਹੀਂ ਲੱਗਦਾ। ਇਸੇ ਤਰ੍ਹਾਂ ਵਾਪਰਿਆ, ਐਡੀ ਵੱਡੀ ਸੈਨਾ ਲੈ ਕੇ ਅਬਦੁਲ ਖਾਨ ਚੜਿਆ, ਨਹੀਂ ਪਤਾ ਲੱਗ ਰਿਹਾ ਕਿ ਇੰਨੀ ਜ਼ਿਆਦਾ ਸੈਨਾ ਉਹ ਕਿਵੇਂ ਮਾਰੀ ਗਈ ਹੈ।
ਕੁਛ ਰਹੇ ਸ਼ੇਸ਼ ਤਜ ਜੀਅਨ ਆਸ।
ਕੁਝ ਜਿਹੜੇ ਸ਼ੇਸ਼ ਬਾਕੀ ਰਹਿ ਗਏ ਆ, ਉਹਨਾਂ ਨੇ ਜਿਉਣ ਦੀ ਆਸ ਹੀ ਛੱਡ ਦਿੱਤੀ, ਹੌਸਲੇ ਪਸਤ ਹੋ ਗਏ। ਜਦੋਂ ਫੌਜ ਦਾ ਹੌਸਲਾ ਡਿੱਗ ਜਾਵੇ ਨਾ, ਫਿਰ ਨਹੀਂ ਲੜਿਆ ਜਾਂਦਾ। ਜਰਨੈਲ ਵੀ ਫੌਜ ਦੇ ਹੌਸਲੇ ਤੇ ਲੜਦੇ ਆ, ਫੌਜ ਨੇ ਅੱਗੇ ਲੜਨਾ ਹੁੰਦਾ, ਜਰਨੈਲ ਤਾਂ ਕਮਾਂਡ ਦਿੰਦੇ। ਅਖੀਰ 'ਚ ਫਿਰ ਜਰਨੈਲ ਵੀ ਜੂਝ ਜਾਂਦੇ ਜਿਹੜੇ ਬਲੀ ਬਹਾਦਰ ਹੁੰਦੇ। ਇਹ ਜਿਹੜੀ ਬਾਜੀ ਹੈ ਨਾ ਸੈਨਾ ਤੁਰਕਾਂ ਦੀ, ਇਹਨਾਂ ਦੇ ਹੌਸਲੇ ਹੀ ਡਿੱਗ ਗਏ ਆ, ਬਹੁਤ ਹੌਸਲੇ ਪਸਤ ਹੋ ਗਏ ਆ।
ਕਾਇਰ ਭਜੰਤ ਧਰ ਅਧਿਕ ਤਰਾਸ।
ਬਹੁਤਾ ਜ਼ਿਆਦਾ ਡਰ ਧਾਰ ਕੇ ਜਿਹੜੇ ਕਾਇਰ ਆ ਉਹ ਤਾਂ ਦੌੜ ਰਹੇ ਆ। ਜਦੋਂ ਯੁੱਧ ਲੱਗਦਾ ਹੈ ਨਾ, ਉਦੋਂ ਸਿੱਖ ਰੈਜੀਮੈਂਟਾਂ ਨੂੰ ਹੀ ਅੱਗੇ ਕਰ ਦਿੰਦੇ ਆ। ਬਾਕੀ ਰੈਜੀਮੈਂਟਾਂ ਦੇ ਵਿੱਚ ਇਹ ਸਾਧ ਸੰਗਤ ਜੀ ਬਹੁਤ ਸਾਰੇ ਫੌਜੀ ਵੀਰ ਵੀ ਦੱਸਦੇ ਆ, ਉਹ ਸਾਬਣ ਪੀ ਪੀ ਕੇ ਤੇ ਦਸਤ ਲਵਾ ਲੈਂਦੇ ਆ ਕਿ ਮੇਰੀ ਸਿਹਤ ਨਹੀਂ ਠੀਕ, ਮੈਂ ਹੁਣ ਅੱਗੇ ਲੜ ਨਹੀਂ ਸਕਦਾ। ਤੇ ਆਪਣੇ ਸਿੱਖਾਂ ਵਿੱਚ ਰਵਾਇਤ ਹੈ ਕਿ ਫਿਰ ਉਹ ਛੁੱਟੀ ਵੀ ਕੈਂਸਲ ਕਰ ਦਿੰਦੇ ਆ ਕਿ ਜੇ ਯੁੱਧ ਦਾ ਸਮਾਂ ਤਾਂ ਮੈਂ ਅੱਗੇ ਜਾ ਕੇ ਵੱਧ ਕੇ ਲੜੂੰਗਾ। ਇਸ ਤਰ੍ਹਾਂ ਦੀ ਹਾਲਤ ਆ ਜਿਹੜੇ ਕਾਇਰ ਹੈ ਉਹ ਮੈਦਾਨੇ ਜੰਗ ਨੂੰ ਛੱਡ ਛੱਡ ਕੇ ਦੌੜ ਗਏ ਆ ਕਿ ਕੀ ਨੌਕਰੀ ਕਰਨੀ ਅਬਦੁਲ ਖਾਨ ਦੀ, ਮੌਤ ਤੋਂ ਡਰਦੇ ਆ, ਮੈਦਾਨੇ ਜੰਗ ਨੂੰ ਛੱਡ ਦਿੱਤਾ ਹੈ।
ਵੇਖ ਅਬਦੁਲ ਖਾਨ ਵਿਸਮਿਓ ਵਿਸ਼ੇਸ਼।
ਅਬਦੁਲ ਖਾਨ ਵੇਖ ਕਰਕੇ ਬਹੁਤ ਜ਼ਿਆਦਾ ਤੇ ਸਮੇਂ ਹੈਰਾਨ ਹੋਇਆ
ਕਿਨ ਮਰੀ ਸੈਨ ਰਹਿ ਅਲਪ ਸ਼ੇਸ਼।
ਕਿ ਕਿਵੇਂ ਇਹ ਮੇਰੀ ਸਾਰੀ ਸੈਨਾ ਮਾਰੀ ਗਈ ਹੈ ਤੇ ਸ਼ੇਸ਼ ਥੋੜੀ ਜਿਹੜੀ ਹੈ ਨਾ ਅਲਪ ਬੜੀ ਬਾਕੀ ਥੋੜੀ ਰਹਿ ਗਈ ਹੈ।
ਰਣ ਵਿਖੈ ਜੀਤ ਅਰ ਜੀਅਨ ਆਸ।
ਜੰਗ ਦੇ ਵਿੱਚ ਜਿੱਤਣ ਦੀ ਅਤੇ ਜਿਉਂਦੇ ਰਹਿਣ ਦੀ ਜਿਹੜੀ ਆਸਾ ਹੈ।
ਹੋਏ ਗੋ ਨਿਰਾਸ ਪਿਖ ਸਕਲ ਨਾਸ਼।
ਸਾਰੀ ਸੈਨਾ ਮਰੀ ਹੋਈ ਵੇਖ ਕਰਕੇ ਨਾ ਅਬਦੁਲ ਖਾਨ ਨਿਰਾਸ਼ ਹੋ ਗਿਆ, ਇਹਨੂੰ ਜਿੱਤਣ ਦੀ ਆਸਾ ਮੁੱਕ ਗਈ।
ਜਿਉਂਦੇ ਰਹਿਣ ਦੀ ਵੀ ਆਸ ਇਹਨੇ ਛੱਡ ਦਿੱਤੀ।
ਅਬ ਮਰੋ ਜੰਗ ਕੇ ਸੁਮੁਖ ਹੋਏ।
ਸੋਚਦਾ ਅਬਦੁਲ ਖਾਨ ਕਿ ਹੁਣ ਤਾਂ ਪੁੱਤਰ ਮਰਵਾ ਲਏ, ਸੈਨਾ ਮਰਵਾ ਲਈ, ਹੁਣ ਮੈਦਾਨੇ ਜੰਗ ਵਿੱਚ ਸਾਹਮਣੇ ਹੋ ਕਰਕੇ ਮੈਂ ਮਰਨਾ ਕਰਾਂ,
ਕੈ ਹਤੋਂ ਗੁਰੂ ਨਿਜ ਦ੍ਰਿਸ਼ਟ ਜੋਏ।
ਜਾਂ ਆਪਣੀਆਂ ਅੱਖਾਂ ਨਾਲ ਵੇਖ ਕੇ ਗੁਰੂ ਸਾਹਿਬ ਜੀ ਨੂੰ ਮਾਰ ਦੇਵਾਂ।
ਨਹਿ ਥਿਰੋ ਦੂਰ ਅਬ ਲਿਉ ਦੇਖ।
ਹੁਣ ਦੂਰ ਨਾ ਮੈਂ ਟਿਕਾਂ, ਨੇੜੇ ਹੋਵਾਂ ਤੇ ਗੁਰੂ ਸਾਹਿਬ ਨੂੰ ਵੇਖਣਾ ਕਰਾਂ
ਕਿਮ ਹਤੈ ਸ਼ਸਤਰ ਗੁਰ ਭਾ ਵਿਸ਼ੇਖ।
ਕਿ ਗੁਰੂ ਸਾਹਿਬ ਸ਼ਸਤਰ ਕਿਵੇਂ ਮਾਰਦੇ, ਕਿਵੇਂ ਵਿਸ਼ੇਸ਼ ਉਹਨਾਂ ਦੇ ਤੀਰ ਚੱਲਦੇ ਆ। ਕਿਉਂਕਿ ਇਸ ਪਿੱਛੇ ਖਲੋਤਾ ਅਬਦੁਲ ਖਾਨ ਹਜੇ ਤੱਕ ਤਾਂ ਸੁਣੀ ਜਾਂਦਾ ਸੀ ਨਾ, ਜਿਹੜੇ ਅੱਗੇ ਲੜਦੇ ਸੀ ਮੋਰਚੇ ਦੇ ਵਿੱਚ, ਉਹ ਦੱਸਦੇ ਸੀ ਅਬਦੁਲ ਖਾਨ ਨੂੰ ਕਿ ਗੁਰੂ ਸਾਹਿਬ ਇੱਕ ਤੀਰ ਮਾਰਦੇ ਤੇ ਸੱਤਾਂ ਨੂੰ ਪਾੜ ਕੇ ਪਾਰ ਲੰਘਦਾ, ਘੋੜੇ ਦੇ ਤੀਰ ਵੱਜਦਾ ਤੇ ਵਲ ਖਾ ਕੇ ਘੋੜਾ ਧਰਤੀ ਤੇ ਡਿੱਗ ਪੈਂਦਾ। ਅਬਦੁਲ ਖਾਨ ਨੇ ਸੁਣਿਆ ਸੀ ਗੁਰੂ ਸਾਹਿਬ ਦਾ ਪੁਰਸ਼ਾਰਥ, ਮਨ ਵਿੱਚ ਸੋਚਦਾ ਵੇਖਾਂ ਅੱਖਾਂ ਨਾਲ ਕਿ ਗੁਰੂ ਸਾਹਿਬ ਜੀ ਸ਼ਸਤਰ ਚਲਾਉਂਦੇ ਕਿਵੇਂ ਆ, ਕਿਹੋ ਜਿਹੀ ਮਹਾਰਤ ਹੈ ਉਹਨਾਂ ਕੋਲ ਸ਼ਸਤਰ ਚਲਾਉਣ ਦੀ।
ਤੇ ਸੰਗ ਜੁਟੋ ਮੈਂ ਆਪ ਜਾਏ।
ਹੁਣ ਮੈਂ ਆਪ ਗੁਰੂ ਸਾਹਿਬ ਨਾਲ ਜੁਟ ਜਾਵਾਂ ਜਾ ਕਰਕੇ, ਕਿਉਂਕਿ ਇਹ ਵੀ ਰਣਨੀਤੀ ਹੁੰਦੀ, ਜਦੋਂ ਸੈਨਾ ਥੋੜੀ ਰਹਿ ਜੇ ਨਾ ਤੇ ਫਿਰ ਜਿੱਤਣ ਦੀ ਆਸ ਹੋਰ ਤਾਂ ਮੁੱਕ ਗਈ ਹੁੰਦੀ ਹੈ। ਫਿਰ ਜਿਹੜੇ ਜਰਨੈਲ ਹੁੰਦੇ ਉਹ ਸੋਚਦੇ ਆ ਕਿ ਮੁਖੀ ਨਾਲ ਹੀ ਭਿੜਾਂ, ਜੇ ਮੈਂ ਮਾਰ ਲਿਆ ਤਾਂ ਫਿਰ ਵੀ ਮੇਰੀ ਜਿੱਤ ਹੋ ਸਕਦੀ, ਸੈਨਾ ਨਾਲ ਲੜਿਆ ਤੇ ਇੱਧਰ ਉੱਧਰ ਹੀ ਹੁਣ ਜਿੱਤ ਨਹੀਂ ਹੋਣੀ। ਇਸ ਰਣਨੀਤੀ ਨੂੰ ਵਿਚਾਰਦਿਆਂ ਹੋਇਆਂ ਅਬਦੁਲ ਖਾਨ ਨੇ ਸੋਚਿਆ ਕਿ ਗੁਰੂ ਸਾਹਿਬ ਦੇ ਨਾਲ ਹੀ ਮੈਂ ਭਿੜਨਾ ਕਰਾਂ,
ਮੋ ਲਰੇ ਬਿਨਾ ਨੈ ਕੋ ਉਪਾਏ।
ਮੇਰੇ ਲੜੇ ਤੋਂ ਬਿਨਾਂ ਹੁਣ ਹੋਰ ਕੋਈ ਉਪਾਅ ਤੇ ਯਤਨ ਨਹੀਂ ਰਹਿ ਗਿਆ।
ਗੁਰ ਹਾਥ ਸਾਥ ਮਰਿਓ ਲਰੰਤ।
ਜਾਂ ਤਾਂ ਫਿਰ ਗੁਰੂ ਸਾਹਿਬ ਜੀ ਦੇ ਹੱਥੋਂ ਹੀ ਮਰਾਂ ਹੁਣ ਲੜਦਾ ਹੋਇਆ ਮੈਦਾਨੇ ਜੰਗ ਦੇ ਅੰਦਰ, ਕਿਉਂਕਿ ਗੁਰੂ ਸਾਹਿਬ ਦੇ ਹੱਥੋਂ ਮਰਨਾ ਉਹ ਵੀ ਸ਼ਸਤਰ ਦੀ ਮੌਤ, ਸਾਧ ਸੰਗਤ ਜੀ ਉਹਨੂੰ ਸਦਗਤੀ ਪ੍ਰਾਪਤ ਹੁੰਦੀ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨੁਰੰਗੇ ਨੂੰ ਜਿਹੜਾ ਖਤ ਲਿਖਿਆ ਨਾ, ਜਿਹਨੂੰ ਫਤਿਹ ਦੀ ਚਿੱਠੀ ਕਹਿੰਦੇ ਆ, ਉਹਦੇ ਚ ਮਹਾਰਾਜ ਨੇ ਨੁਰੰਗੇ ਨੂੰ ਕਿਹਾ ਕਿ ਤੇਰਾ ਜਿਹੜਾ ਜਿਹੜਾ ਸੈਨਾਪਤੀ ਮੇਰੀ ਨਿਗਾਹ ਚੜ੍ਹਿਆ, ਮੈਂ ਇੱਕ ਇੱਕ ਤੀਰ ਉਹਨਾਂ ਨੂੰ ਮਜਬੂਰ ਹੋ ਕੇ ਬਖਸ਼ਿਆ। ਮੈਨੂੰ ਅਫਸੋਸ ਹੈ ਕਿ ਤੇਰਾ ਵੱਡਾ ਸੈਨਾਪਤੀ ਖਵਾਜਾ ਮਰਦੂਦ ਮੇਰੀ ਨਿਗਾਹ ਹੀ ਨਹੀਂ ਚੜ੍ਹਿਆ, ਜੇ ਮੇਰੀ ਨਿਗਾਹ ਚੜ੍ਹ ਜਾਂਦਾ ਤੇ ਮਜਬੂਰ ਹੋ ਕੇ ਇੱਕ ਤੀਰ ਮੈਂ ਉਹਨੂੰ ਵੀ ਬਖਸ਼ਣਾ ਸੀ। ਮਹਾਰਾਜ ਨੇ ਮਾਰਨਾ ਸ਼ਬਦ ਨਹੀਂ ਕਿਹਾ, ਕਿਉਂਕਿ ਸਤਿਗੁਰੂ ਜੀ ਦੇ ਦਸਤੇ ਮੁਬਾਰਕ ਤੋਂ ਜੇ ਸ਼ਸਤਰ ਵੀ ਨਿਕਲਦਾ ਨਾ ਤੇ ਪ੍ਰਾਣੀ ਮਾਤਰ ਵਾਸਤੇ ਉਹ ਵੀ ਪ੍ਰਸਾਦ ਹੀ ਹੈ, ਉਹਦੇ ਨਾਲ ਸਦਗਤੀ ਪ੍ਰਾਪਤ ਹੁੰਦੀ ਹੈ। ਇਹ ਅਬਦੁਲ ਖਾਨ ਭਾਵੇਂ ਚੜ੍ਹ ਆਇਆ ਏ ਪਰ ਸੂਰਬੀਰ ਹੈ, ਮਨ ਵਿੱਚ ਸੋਚਦਾ ਹੈ ਕਿ ਗੁਰੂ ਸਾਹਿਬ ਜੀ ਦੇ ਹੱਥੋਂ ਹੀ ਮਰਾਂ ਮੈਦਾਨੇ ਜੰਗ ਦੇ ਅੰਦਰ ਕਿ ਮੇਰਾ ਫਿਰ ਅਪਜਸ ਨਾ ਹੋਵੇ। ਇਸ ਤਰ੍ਹਾਂ ਸੋਚਿਆ ਇਸਨੇ,
ਲੈ ਕੈ ਲਿਉ ਮਾਰ ਰਣ ਹੋਏ ਅੰਤ।
ਜਾਂ ਫਿਰ ਮੈਂ ਆਪ ਮਰ ਜਾਵਾਂਗਾ ਜਾਂ ਗੁਰੂ ਸਾਹਿਬ ਨੂੰ ਮਾਰ ਦਿਆਂਗਾ ਤੇ ਮੈਦਾਨੇ ਜੰਗ ਵਿੱਚ ਅੰਤ ਹੋ ਜਾਵੇਗਾ ਯੁੱਧ ਦਾ।
ਇਸ ਬਿਧ ਵਿਚਾਰ ਮਨ ਕਸ਼ਟ ਪਾਏ।
ਇਸ ਤਰ੍ਹਾਂ ਮਨ ਵਿੱਚ ਵਿਚਾਰ ਕਰਕੇ ਬੜਾ ਕਸ਼ਟ ਪਾਇਆ, ਬੜਾ ਦੁਖੀ ਹੋਇਆ ਪੁੱਤਰਾਂ ਦੀ ਮੌਤ ਦੇ ਸੋਗ ਕਰਕੇ।
ਹਿਤ ਮਰਨ ਚਲਿਓ ਸੂਬਾ ਅਗਾਏ।
ਇਹ ਜਲੰਧਰ ਦਾ ਸੂਬੇਦਾਰ ਅਬਦੁਲ ਖਾਨ ਮਰਨ ਵਾਸਤੇ ਚੱਲਿਆ ਰਣਖੱਤੇ ਵਿੱਚ।
ਜੁਗ ਸੰਗ ਲੀਨ ਖੱਤਰੀ ਬੁਲੰਦ।
ਜਿਹੜੇ ਦੋ ਖੱਤਰੀ ਆ ਨਾ, ਕੌਣ? ਰਤਨ ਚੰਦ ਤੇ ਕਰਮ ਚੰਦ, ਇਹਨਾਂ ਨੂੰ ਨਾਲ ਲੈ ਲਿਆ ਇਸਨੇ।
ਇਕ ਕਰਮ ਚੰਦ ਅਰ ਰਤਨ ਚੰਦ।
ਵੇਖੋ ਉਹਨਾਂ ਦੇ ਨਾਂ ਦੱਸ ਰਹੇ ਕਵੀ ਰਾਜ, ਇੱਕ ਕਰਮ ਚੰਦ ਹੈ ਚੰਦੂ ਦਾ ਪੁੱਤਰ ਵੈ, ਇੱਕ ਰਤਨ ਚੰਦ ਹੈ ਭਗਵਾਨ ਦਾਸ ਘੇਰਲ ਦਾ ਪੁੱਤਰ ਵੈ। ਇਹ ਸਾਧ ਸੰਗਤ ਜੀ ਵੇਖੋ, ਕਰਮ ਚੰਦ ਨੇ ਆਪਣੇ ਪਿਤਾ ਦੀ ਕਰਤੂਤ ਨੂੰ ਨਹੀਂ ਵਿਚਾਰਿਆ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਸ਼ਾਂਤ ਸਰੂਪ ਸਤਿਗੁਰਾਂ ਜੀ ਦੇ ਉੱਤੇ ਤੱਤੇ ਰੇਤ ਦੇ ਕੜਛੇ ਭਰ ਭਰ ਪਾਏ ਸੀ, ਹਜ਼ੂਰ ਨੂੰ ਤੱਤੀ ਤਵੀ ਤੇ ਬਿਠਾਇਆ ਸੀ, ਯਾਸਾ ਦੀਆਂ ਸਜ਼ਾਵਾਂ ਦਿੱਤੀਆਂ ਸੀ, ਆਪਣੇ ਪਿਤਾ ਦੀ ਕਰਤੂਤ ਨੂੰ ਨਹੀਂ ਵੇਖਿਆ।
ਤੇ ਗੁਰੂ ਸਾਹਿਬ ਦੇ ਉੱਤੇ ਚੜ੍ਹਾਈ ਕਰਕੇ ਆ ਗਿਆ। ਇਹ ਕਰਮ ਚੰਦ ਹੈ, ਚੰਦੂ ਦਾ ਪੁੱਤਰ ਹੈ।
ਕਰ ਬਾਮ ਦਾਹਿਨੇ ਚੋਹਿਨ ਵੀਰ।
ਇਹਨਾਂ ਦੋਹਾਂ ਦੋਹਨ ਵੀਰ ਦੋਹਾਂ ਸੂਰਮਿਆਂ ਨੂੰ ਆਪਣੇ ਇੱਕ ਨੂੰ ਖੱਬੇ ਪਾਸੇ ਕਰ ਲਿਆ ਅਬਦੁਲ ਖਾਨ ਨੇ, ਇੱਕ ਨੂੰ ਇੱਕ ਨੂੰ ਸੱਜੇ ਪਾਸੇ ਕਰ ਲਿਆ ਏ।
ਗੁਰ ਸਮੁਖ ਚਲਿਓ ਹੈ ਕੈ ਅਭੀਰ।
ਗੁਰੂ ਜੀ ਦੇ ਸਨਮੁਖ ਹੋ ਕਰਕੇ ਚੱਲ ਪਿਆ, ਨਿਰਭੈ ਹੋ ਕਰਕੇ। ਭੀਰ ਹੁੰਦਾ ਡਰ, ਅਭੀਰ ਹੁੰਦਾ ਡਰ ਤੋਂ ਰਹਿਤ ਹੋ ਕਰਕੇ। ਇਹ ਅਬਦੁਲ ਖਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਅਜੇ ਦਰਸ਼ਨ ਨਹੀਂ ਕੀਤੇ ਇਸਨੇ, ਮਹਾਰਾਜ ਨੂੰ ਅਜੇ ਆਪਣੀਆਂ ਅੱਖਾਂ ਨਾਲ ਨਹੀਂ ਵੇਖਿਆ, ਨਿਰਭੈ ਹੋ ਕੇ ਚੱਲ ਪਿਆ ਸਤਿਗੁਰੂ ਜੀ ਨਾਲ ਯੁੱਧ ਕਰਨ ਵਾਸਤੇ।
ਵਿਧੀ ਆਦ ਸਿੱਖ ਜੇ ਲੜਤ ਔਰ।
ਜਿੱਥੇ ਬਾਬਾ ਬਿਧੀ ਚੰਦ ਜੀ ਆਦਿ ਹੋਰ ਸਿੱਖ ਮੈਦਾਨੇ ਜੰਗ ਦੇ ਅੰਦਰ ਅੱਗੇ ਮੋਰਚੇ ਤੇ ਲੜ ਰਹੇ ਹਨ,
ਤਜ ਸੁਪਟ ਤੁਰਕ ਤਿਨ ਸੰਗ ਠੌਰ।
ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਅਬਦੁਲ ਖਾਨ ਨੇ ਆਪਣੇ ਤੁਰਕਾਂ ਦੀ ਫੌਜ ਜਿਹੜੀ ਸੀ ਅੱਗੇ ਕਰ ਦਿੱਤੀ। ਉਸ ਥਾਂ ਦੇ ਉੱਤੇ ਕਿ ਸਿੱਖਾਂ ਦਾ ਅੱਗਾ ਰੋਕੀ ਰੱਖੋ।
ਤਹਿ ਤੇ ਸੋ ਟਰਿਓ ਗੁਰ ਜਾਹੇ ਥਾਨ।
ਉਥੋਂ ਆਪ ਟਲ ਗਿਆ ਕਿ ਇਧਰ ਸੈਨਾ ਉਲਝੀ ਰਹੇਗੀ ਤੇ ਆਪ ਅਬਦੁਲ ਖਾਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿੱਥੇ ਹਨ ਉਧਰ ਵੱਲ ਨੂੰ ਚੱਲ ਪਿਆ।
ਪਹੁੰਚਿਓ ਨਵਾਬ ਤੈ ਤੁਰਤ ਆਨ।
ਬੜੀ ਛੇਤੀ ਨਾਲ ਇਹ ਨਵਾਬ ਅਬਦੁਲ ਖਾਨ ਜਲੰਧਰ ਦਾ ਸੂਬੇਦਾਰ ਉੱਥੇ ਆ ਪਹੁੰਚਿਆ ਏ।
ਬਹੁਰੀ ਦੇ ਧਾਰ ਗੁਰ ਪਿਖਣ ਚਾਹੇ।
ਜਿਹਦੇ ਹਿਰਦੇ ਦੇ ਅੰਦਰ ਬੜੀ ਇੱਛਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਨ ਦੀ।
ਮਰ ਰਹੋ ਕੇ ਮਾਰੋ ਜੰਗ ਮਾਹੇ।
ਸੋਚਦਾ ਕਿ ਜਾਂ ਅੱਜ ਮੈਦਾਨੇ ਜੰਗ ਵਿੱਚ ਗੁਰੂ ਜੀ ਦੇ ਹੱਥੋਂ ਮਾਰਿਆ ਜਾਵਾਂਗਾ ਤੇ ਜਾਂ ਫਿਰ ਗੁਰੂ ਸਾਹਿਬ ਨੂੰ ਮਾਰ ਦਿਆਂਗਾ।
ਨਿਜ ਬਲ ਵਿਖਾਏ ਤੈ ਦੇਖ ਲਿਓ।
ਆਪਣਾ ਬਲ ਦਿਖਾਵਾਂਗਾ ਤੇ ਉਹਨਾਂ ਦਾ ਅੱਜ ਬਲ ਤੋਲ ਲਵਾਂਗਾ ਕਿ ਗੁਰੂ ਸਾਹਿਬ ਜੀ ਕਿਵੇਂ ਸ਼ਸਤਰ ਚਲਾਉਂਦੇ ਆ। ਦਿਖਾਵਾਂਗਾ ਕਿ ਮੇਰੇ ਸ਼ਸਤਰਾਂ ਦਾ ਕੀ ਜ਼ੋਰ ਹੈ, ਮੇਰੀਆਂ ਬਾਹਾਂ ਦੇ ਵਿੱਚ ਕਿੰਨਾ ਬਲ ਹੈ। ਦੇਖਾਂਗਾ ਉਹਨਾਂ ਦੇ ਬਲ ਨੂੰ ਤੇ ਦਿਖਾਵਾਂਗਾ ਆਪਣਾ ਬਲ।
ਕਰ ਹੋਂ ਨਿਬੇਰ ਗੁਰ ਮਾਰ ਦਿਓ।
ਤੇ ਗੁਰੂ ਸਾਹਿਬ ਜੀ ਨੂੰ ਮਾਰ ਕਰਕੇ ਸਾਰਾ ਹੀ ਨਿਬੇੜਾ ਕਰ ਦਿਆਂਗਾ।
ਦੋਹਰਾ ਇਸ ਬਿਧ ਠਟ ਕਰ ਆਏਗੋ।
ਇਸ ਤਰ੍ਹਾਂ ਠੱਟ ਕੇ ਭਾਵ ਸੋਚ ਕੇ ਵਿਚਾਰ ਕੇ ਆ ਗਿਆ ਅਬਦੁਲ ਖਾਨ।
ਜੈ ਗੁਰ ਭਗਵਾਨ।
ਜਿੱਥੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਖੜ ਭਗਾਂ ਸੰਪੰਨ ਗਰੀਬ ਨਵਾਜ ਸੱਚੇ ਪਾਤਸ਼ਾਹ ਆਪ ਨਿਰੰਕਾਰ ਸਰੂਪ ਹਜੂਰ ਘੋੜੇ ਤੇ ਅਸਵਾਰ ਹਨ।
ਲਿਖਣ ਪਰਸਪਰ ਹੋਤ ਭਾ।
ਇਹ ਆਪਸ ਦੇ ਅੰਦਰ ਪਰਸ ਪਰ ਆਪਸ ਦੇ ਅੰਦਰ ਇਧਰੋਂ ਅਬਦੁਲ ਖਾਨ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੇਖਿਆ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਅਬਦੁਲ ਖਾਨ ਵੱਲ ਤੱਕਿਆ।
ਲੜਪੇ ਚੌਂਕ ਮਹਾਨ।
ਯੁੱਧ ਦੀ ਬਹੁਤ ਜ਼ਿਆਦਾ ਚੌਂਪ ਜਿਹੜੀ ਹੈ ਨਾ ਇੱਛਾ ਹਜੂਰ ਨੂੰ ਜਾਗੀ ਹੈ ਯੁੱਧ ਕਰਨ ਵਾਸਤੇ।
ਦੋਹਰਾ ਸਨਮੁਖ ਭਇਓ ਨਵਾਬ ਜਬ।
ਜਦੋਂ ਸਾਹਮਣੇ ਹੋ ਗਿਆ ਸੱਚੇ ਪਾਤਸ਼ਾਹ ਜੀ ਦੇ ਇਹ ਅਬਦੁਲ ਖਾਨ ਨਵਾਬ, ਬਹੁਤੀ ਸੈਨਾ ਮਰਵਾ ਕਰਕੇ
ਬਹੁ ਸੈਨਾ ਮਰਵਾਏ। ਦ੍ਰਿਸ਼ਟ ਦ੍ਰਿਸ਼ਟ ਪਰਸਪਰ ਪ੍ਰੇਰ ਤਬ।
ਆਪਸ ਦੇ ਅੰਦਰ ਜਦੋਂ ਇੱਕ ਦੂਸਰੇ ਨੂੰ ਵੇਖਿਆ ਏ, ਵੇਖਿਆ ਹੈ ਆਪਣੇ ਨੇਤਰ ਲਾ ਕੇ ਅਬਦੁਲ ਖਾਨ ਨੇ ਸਤਿਗੁਰੂ ਜੀ ਵੱਲ।
ਵਿਖੇ ਰੂਪ ਦ੍ਰਿਗ ਲਾਏ। ਚਉਪਈ ਕਰ ਧਨ ਕਟ ਇਕ ਬੀਸਮ ਸ਼ੇਰ।
ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਸੁਹੇਲੇ ਘੋੜੇ ਤੇ ਮਹਾਰਾਜ ਸਵਾਰ ਨੇ ਗਰੀਬ ਨਵਾਜ, ਸਾਧ ਸੰਗਤ ਜੀ ਚਿੱਟਾ ਦੁੱਧ ਵਰਗਾ ਘੋੜਾ ਏ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਮਹਾਰਾਜ ਹਜੂਰ ਦੇ ਸ਼ੀਸ਼ ਤੇ ਕਲਗੀ ਸੋਭ ਰਹੀ ਹੈ, ਗੱਜ ਚੌੜੀ ਛਾਤੀ ਹੈ ਸੱਚੇ ਪਾਤਸ਼ਾਹ ਜੀ ਦੀ, ਭੁਜਾਵਾਂ ਹਜੂਰ ਦੀਆਂ ਗੋਡਿਆਂ ਤੋਂ ਲੰਬੀਆਂ ਨੇ। ਕੋਈ ਸਧਾਰਨ ਘੋੜਾ ਜਾਂ ਵਿਸ਼ੇਸ਼ ਘੋੜਾ ਸਤਿਗੁਰੂ ਜੀ ਦਾ ਭਾਰ ਨਹੀਂ ਸੀ ਸਹਾਰਦਾ। ਇਹ ਆਲਾ ਨਸਲ ਦੇ ਘੋੜੇ ਸੀ ਜਿਨ੍ਹਾਂ ਉੱਤੇ ਸਤਿਗੁਰੂ ਸਵਾਰੀ ਕਰਿਆ ਕਰਦੇ ਸੀ। ਸੁਹੇਲੇ ਘੋੜੇ ਦੀ ਸ਼ਹੀਦੀ ਦਾ ਥਾਂ ਵੀ ਇਹ ਹੈ। ਸੱਚੇ ਪਾਤਸ਼ਾਹ ਇਸ ਘੋੜੇ ਤੇ ਸਵਾਰ ਨੇ। ਇਹ ਘੋੜਾ ਐਡਾ ਆਲਾ ਏ ਕਿ ਮਹਾਰਾਜ ਦੇ ਧੌਣ ਦੇ ਕੇਸਾਂ ਨੂੰ ਜਰਾ ਕੁ ਸਪਰਸ਼ ਕਰਨ ਤੇ ਹਵਾ ਦੇ ਵੇਗ ਨੂੰ ਪਿੱਛੇ ਸਿੱਟ ਦੇਣ ਵਾਲਾ ਘੋੜਾ ਹੈ।
ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਵੇਖਿਆ ਅਬਦੁਲ ਖਾਨ ਨੇ ਹਜ਼ੂਰ ਦੇ ਕਮਰ ਕੱਸੇ ਵਿੱਚ, ਸਾਧ ਸੰਗਤ ਜੀ, ਜਿਹੜਾ ਭੱਥਾ ਹੈ ਨਾ, ਉਹਦਾ ਕਮਰ ਕੱਸਾ ਸਜਿਆ ਹੋਇਆ ਤੇ ਤੀਰਾਂ ਨਾਲ ਭਰਿਆ ਹੋਇਆ ਭੱਥਾ ਹੈ ਮਹਾਰਾਜ ਜੀ ਦੇ ਮੋਢਿਆਂ ਤੇ ਪਹਿਨਿਆ ਹੋਇਆ। ਗਾਤਰੇ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਚੌੜੇ ਤੇਗੇ ਦਾ ਮੁੱਠਾ ਦਿਖਾਈ ਦੇ ਰਿਹਾ ਹੈ। ਗੁਰੂ ਸਾਹਿਬ ਦੇ ਗਾਤੇ ਪਈ ਹੋਈ ਸ੍ਰੀ ਸਾਹਿਬ ਪਿਆ ਹੋਇਆ ਤੇਗਾ ਦਿਸ ਰਿਹਾ ਹੈ। ਕਿਵੇਂ ਦਾ ਸਤਿਗੁਰਾਂ ਦਾ ਸਰੂਪ ਲੱਗ ਰਿਹਾ, ਕਵੀਰਾਜ ਦੱਸਦੇ ਨੇ, ਫਿਰ ਪੜੋ।
ਕਰ ਤਨ ਕਟ ਇਕ ਦੀ ਸ਼ਮਸ਼ੇਰ।
ਸੱਚੇ ਪਾਤਸ਼ਾਹ ਜੀ ਦੇ ਮੋਢੇ ਤੇ ਧਨੁਖ ਪਿਆ ਹੋਇਆ ਹੈ, ਗਰੀਬ ਨਵਾਜ ਦੇ ਕਮਰ ਕੱਸੇ ਭੱਥਾ ਸਜਿਆ ਹੋਇਆ ਹੈ ਤੇ ਗਾਤਰੇ ਸਤਿਗੁਰਾਂ ਦੇ ਤੇਗਾ ਪਿਆ ਹੋਇਆ ਹੈ।
ਸਿਪਰ ਸਹਿਤ ਸ੍ਰੀ ਗੁਰ ਸ਼ਮਸ਼ੇਰ।
ਤੇ ਮੋਢਿਆਂ ਤੇ ਪਿਆ ਹੋਇਆ ਢਾਲਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਬਦੁਲ ਖਾਨ ਨੂੰ ਇਉਂ ਲੱਗ ਰਿਹਾ ਜਿਵੇਂ ਕਿਹੜੀ ਸ਼ੇਰ ਮੇਰੇ ਸਾਹਮਣੇ ਖਲੋਤਾ ਏ।
ਬੜੇ ਪ੍ਰਤਾਪਵੰਤ ਪਿਕ ਫਰਕੈ।
ਬਹੁਤ ਵੱਡਾ ਪ੍ਰਤਾਪ ਸਤਿਗੁਰਾਂ ਜੀ ਦਾ ਵੇਖ ਕਰਕੇ ਮਹਾਰਾਜ ਦੇ ਮਸਤਕ ਤੋਂ ਨੂਰ ਦਗ ਰਿਹਾ ਏ। ਉਹ ਨੂਰ ਜੇ ਕੋਈ ਸਾਧ ਸੰਗਤ ਜੀ ਜਿਹੜਾ ਕੋਈ ਵਿਚਾਰਾ ਨਿਮਾਣਾ ਏ, ਸਤਿਗੁਰਾਂ ਦੇ ਮੁਖ ਵੱਲ ਤੱਕੇ ਤੇ ਉਹਨੂੰ ਇਉਂ ਲੱਗਦਾ ਕਿ ਮਹਾਰਾਜ ਮੈਨੂੰ ਆਸਰਾ ਮਿਲ ਗਿਆ, ਸਤਿਗੁਰਾਂ ਦੀ ਸ਼ਰਨ ਵਿੱਚ ਚਲਿਆ ਜਾਂਦਾ ਉਸ ਨੂਰ ਨੂੰ ਵੇਖ ਕਰਕੇ। ਉਹੀ ਪ੍ਰਤਾਪ ਜਦੋਂ ਕੋਈ ਦੁਸ਼ਮਣ ਤੱਕਦਾ ਤੇ ਮਹਾਰਾਜ ਦੇ ਮਸਤਕ ਦਾ ਪ੍ਰਤਾਪ ਵੇਖ ਕੇ ਉਹਦਾ ਅੰਦਰ ਕੰਬ ਜਾਂਦਾ। ਡਰ ਗਿਆ ਅਬਦੁਲ ਖਾਨ ਸਤਿਗੁਰੂ ਜੀ ਦੇ ਮੁਖ ਮੰਡਲ ਵੱਲ ਵੇਖ ਕਰਕੇ।
ਅਤਨ ਹੇਤ ਗਨ ਜਤਨ ਸਿਮਰ ਕੈ।
ਮਨ ਦੇ ਅੰਦਰ ਬੜੇ ਯਤਨ ਸਿਮਰਨ ਲੱਗਾ, ਚੇਤਾ ਕਰਨ ਲੱਗਾ ਵਿਸ਼ੇਸ਼ ਕਰਕੇ ਕਿ ਹੁਣ ਕਿਸ ਤਰ੍ਹਾਂ ਮਾਰਾਂਗਾ ਇਹਨਾਂ ਨੂੰ। ਤੁਸੀਂ ਵੇਖੋ ਜਦੋਂ ਸ਼ੇਰ ਦਾ ਕਿਤੇ ਸਾਹਮਣਾ ਹੋਵੇ ਤੇ ਉਦੋਂ ਕੀ ਹਾਲਤ ਹੁੰਦੀ ਹੈ। ਇਹੀ ਹਾਲਤ ਅਬਦੁਲ ਖਾਨ ਦੀ ਹੋਈ ਪਈ ਹੈ। ਮਨ ਵਿੱਚ ਸੋਚਦਾ ਯਤਨ ਕਿ ਕਿਵੇਂ ਮਾਰਾਂਗਾ, ਐਡੇ ਬਲੀ ਬਹਾਦਰ ਨੇ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਮਸਤਕ ਤੇ ਨੂਰ ਕਿਵੇਂ ਦਗ ਰਿਹਾ ਹੈ। ਅੰਦਰੋਂ ਭੈ ਭੀਤ ਹੋ ਗਿਆ ਤੇ ਸੋਚੀ ਜਾਂਦਾ, ਬੁਣਤਾ ਬੁਣੀ ਜਾਂਦਾ ਕਿ ਕਿਵੇਂ ਮਾਰਾਂਗਾ।
ਤੁਰੰਗ ਨਚਾਵਤ ਜੁਤ ਗਜਗਾਹਨ।
ਆਪਣੇ ਘੋੜੇ ਨੂੰ ਇਹਨੇ ਵੀ ਕੁਦਾਇਆ, ਇਧਰੋਂ ਸੱਚੇ ਪਾਤਸ਼ਾਹ ਜੀ ਦਾ ਘੋੜਾ ਵੀ ਥੋੜਾ ਥੋੜਾ ਕੁੱਦ ਰਿਹਾ ਹੈ। ਜੁੱਤ ਗਜਗਾਹਨ, ਗਜਗਾਹਨ ਇੱਕ ਗਹਿਣਾ ਹੁੰਦਾ, ਹਾਥੀ ਦੇ ਪਾਉਣ ਵਾਲੇ ਉਸ ਗਲ ਵਿੱਚ ਗਹਿਣੇ ਨੂੰ ਵੀ ਗਜਗਾਹਨ ਕਹਿੰਦੇ ਆ। ਗਜ ਅਰਥ ਹਾਥੀ ਦਾ ਹੁੰਦਾ, ਪਰ ਘੋੜੇ ਦੇ ਗਲ ਵਿੱਚ ਵੀ ਸਾਧ ਸੰਗਤ ਜੀ ਉਹ ਵੱਡਾ ਹਾਰ ਜਿਹੜਾ ਨਾ ਪਾਇਆ ਜਾਂਦਾ ਹੈ। ਹਜ਼ੂਰ ਜਿਸ ਘੋੜੇ ਤੇ ਸਵਾਰ ਨੇ ਉਸ ਦੇ ਗਲ ਵਿੱਚ ਵੀ ਵੱਡਾ ਹਾਰ ਪਿਆ ਹੋਇਆ ਹੈ। ਇਹ ਹਾਰ ਕੱਪੜੇ ਦਾ ਨਹੀਂ ਹੁੰਦਾ, ਸੋਨੇ ਦਾ ਹੁੰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਦਾ ਘੋੜਾ ਵੀ ਥੋੜਾ ਥੋੜਾ ਉਛਲ ਰਿਹਾ ਹੈ ਤੇ ਉਹ ਜਿਹੜਾ ਪਾਇਆ ਹੋਇਆ ਅੱਗੇ ਗਹਿਣਾ ਵੇਖੋ ਕਵੀ ਰਾਜ ਅਲੰਕਾਰ ਬੰਨ੍ਹਦੇ ਆ, ਉਹ ਛਣਕ ਰਿਹਾ ਜਦੋਂ ਮਹਾਰਾਜ ਦਾ ਘੋੜਾ ਥੋੜਾ ਥੋੜਾ ਪੌੜਾਂ ਦੇ ਉੱਤੇ ਮੋਰ ਦੇ ਨਾਚ ਕਰਦਾ ਹੈ, ਹਿਰਨ ਵਾਂਗੂ ਕੁੱਦਦਾ ਹੈ ਤੇ ਮੋਰ ਵਾਂਗੂ ਜਦੋਂ ਪੈਲ ਪਾਉਂਦਾ ਏ।
ਸਿੱਖਣ ਕੋ ਚਾਹਤ ਅਵਗਾਹਨ।
ਇਹ ਸਿੱਖਾਂ ਨੂੰ ਜਿਹੜਾ ਹੈ ਨਾ ਗਾਹ ਕਰਕੇ ਭਾਵ ਲੰਘ ਕੇ ਅਬਦੁਲ ਖਾਨ ਗੁਰੂ ਸਾਹਿਬ ਤੱਕ ਪਹੁੰਚਣ ਦੀ ਇੱਛਾ ਕਰ ਰਿਹਾ ਏ।
ਚਾਪ ਹਾਥ ਮੈਂ ਤੀਰ ਨਿਕਾਰਤ।
ਹੱਥ ਦੇ ਅੰਦਰ ਇਹਦੇ ਕੋਲ ਧਨੁਖ ਹੈ ਤੇ ਤੀਰ ਇਸਨੇ ਭੱਥੇ ਵਿੱਚੋਂ ਕੱਢ ਲਿਆ।
ਖੈਂਚ ਕਾਨ ਲਗ ਬਲ ਕਰ ਮਾਰਤ।
ਤੇ ਖਿੱਚ ਖਿੱਚ ਕੇ ਕੰਨ ਤੱਕ ਤੇ ਸਮੇਂ ਤੀਰ ਅਬਦੁਲ ਖਾਨ ਨੇ ਛੱਡੇ।
ਕੰਚਨ ਕੇਰ ਭੁੱਖਨ ਅੰਗ।
ਤੇ ਜਿਹੜੇ ਕੰਚਨ ਕੇਰ ਭਭੂਖਨ ਅੰਗ, ਜਿਹੜੇ ਗਹਿਣੇ ਆ ਜਿਹੜੇ ਕੰਚਨ ਸੋਨੇ ਦੇ ਅੰਗਾਂ ਤੇ ਪਾਏ ਹੋਏ,
ਜਬਰ ਜਵਾਹਰ ਜਰਤੀ ਸੰਗ।
ਬੜੀ ਉਹਨਾਂ ਦੀ ਜ਼ਾਹਰ ਹੀ ਜਗਮਗਾਹਟ ਹੋ ਰਹੀ ਹੈ, ਪ੍ਰਕਾਸ਼ ਪੈਂਦਾ ਏ।
ਬਲੀ ਚਪਲ ਬੜ ਮੋਰਤ ਰੰਗ।
ਸੱਚੇ ਪਾਤਸ਼ਾਹ ਜਿਸ ਘੋੜੇ ਤੇ ਸਵਾਰ ਨੇ ਫਿਰ ਉਸ ਘੋੜੇ ਦਾ ਜ਼ਿਕਰ ਕਰਦੇ ਆ ਕਿ ਬੜਾ ਬਲੀ ਤੇ ਚਪਲ ਚੰਚਲ ਘੋੜਾ ਏ।
ਠਹਿਰਤ ਨਹਿ ਥਰਕਤ ਵਿੱਚ ਜੰਗ।
ਠਹਿਰਦਾ ਨਹੀਂ ਮੈਦਾਨੇ ਜੰਗ ਦੇ ਅੰਦਰ, ਜਿਵੇਂ ਥਾਲ ਵਿੱਚ ਪਿਆ ਹੋਇਆ ਪਾਰਾ ਸਾਧ ਸੰਗਤ ਜੀ ਥਿੜਕਦਾ, ਇਵੇਂ ਸੱਚੇ ਪਾਤਸ਼ਾਹ ਜੀ ਦਾ ਘੋੜਾ ਜਿਹੜਾ ਪਾਰੇ ਦੇ ਵਾਂਗ ਥਿੜਕ ਰਿਹਾ ਮੈਦਾਨੇ ਜੰਗ ਦੇ ਅੰਦਰ। ਇਹ ਘੋੜਿਆਂ ਨੂੰ ਜਾਚ ਸਿਖਾਈ ਹੁੰਦੀ ਹੈ, ਕਿਉਂਕਿ ਮੈਦਾਨੇ ਜੰਗ ਵਿੱਚ ਕਿੱਧਰੋਂ ਤੀਰ ਕਿੱਧਰੋਂ ਗੋਲੀ ਆਵੇ, ਇੱਕ ਥਾਂ ਤੇ ਨਿਸ਼ਾਨਾ ਬਣ ਕੇ ਨਹੀਂ ਖਲੋਈਦਾ।
ਕਿਉਂਕਿ ਫਿਰ ਦੂਰੋਂ ਨਿਸ਼ਾਨਾ ਮਾਰ ਕੇ ਸੂਰਮੇ ਜਿਹੜੇ ਆ ਉਹ ਫੁੰਡ ਦਿੰਦੇ ਆ। ਇਹ ਘੋੜੇ ਇਸ ਤਰ੍ਹਾਂ ਦੇ ਸਿੱਖਿਅਤ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿਹੜੇ ਘੋੜੇ ਤੇ ਸਵਾਰ ਆ, ਘੋੜਾ ਥਿੜਕ ਰਿਹਾ, ਕਦੇ ਉੱਧਰ ਜਾਂਦਾ ਕਦੇ ਉੱਧਰ ਹੁੰਦਾ, ਮਹਾਰਾਜ ਪੁਚਕਾਰ ਕੇ ਫਿਰ ਇਸ ਨੂੰ ਸ਼ਾਂਤ ਕਰਦੇ ਆ। ਇਧਰੋਂ ਅਬਦੁਲ ਖਾਨ ਨੇ ਵੇਖਿਆ ਕੁਝ ਸਿੱਖ ਜਿਹੜੇ ਅੱਗੇ ਇਹਨਾਂ ਨੂੰ ਲੰਘ ਕੇ ਮਹਾਰਾਜ ਤੱਕ ਪਹੁੰਚਾ, ਕੁਝ ਕੁ ਤੀਰ ਛੱਡੇ ਅਬਦੁਲ ਖਾਨ ਨੇ।
ਤਿਮ ਦੋਨੋਂ ਖੱਤਰੀ ਚਲ ਆਏ।
ਤਿਵੇਂ ਦੋਵੇਂ ਖੱਤਰੀ ਕਰਮਚੰਦ ਤੇ ਰਤਨ ਚੰਦ ਵੀ ਚੱਲ ਕੇ ਆ ਗਏ।
ਗੁਰ ਕੋ ਹੇਰ ਹਿਰਦੇ ਤਪਤਾਏ।
ਸਤਿਗੁਰੂ ਜੀ ਨੂੰ ਵੇਖ ਕਰਕੇ ਬੜਾ ਇਹਨਾਂ ਨੂੰ ਗੁੱਸਾ ਚੜਿਆ ਦੋਹਾਂ ਨੂੰ, ਬੜਾ ਕ੍ਰੋਧ ਕੀਤਾ ਇਹਨਾਂ ਨੇ।
ਤਿਨੋਂ ਬਿਲੋਕਤ ਸਤਿਗੁਰ ਬੋਲੇ।
guru hargobind Sahib ਜੀ ਮਹਾਰਾਜ ਵੀ ਦੋਵਾਂ ਵੱਲ ਵੇਖਿਆ ਤੇ ਇਹਨਾਂ ਵੱਲ ਵੇਖ ਕੇ ਹਜ਼ੂਰ ਕਹਿਣ ਲੱਗੇ,
ਅਬੈ ਕਾਲ ਪਲਟਾ ਪਿਤ ਕੋਲੇ।
ਮਹਾਰਾਜ ਕਹਿੰਦੇ ਉਹ ਰਤਨ ਚੰਦ ਕੋਈ ਕਰਮ ਚੰਦ, ਹੁਣੇ ਹੀ ਆਪਣੇ ਪਿਓਾਂ ਦੀ ਮੌਤ ਦਾ ਬਦਲਾ ਲੈਣ ਦਾ ਸਮਾਂ, ਹੁਣ ਖੰਝਾਇਓ ਨਾ ਸਮਾਂ, ਆਪਣੇ ਪਿਓ ਦੀ ਮੌਤ ਦਾ ਬਦਲਾ ਲੈ ਲਵੋ।
ਹਿਮ ਕਾਇਰ ਬਨ ਸਮੁਖ ਨਾ ਆਵਹੁ।
ਮਹਾਰਾਜ ਕਹਿੰਦੇ ਉਹ ਕਾਇਰੋ ਡਰਪੋਕ ਬਣੇ ਪਿੱਛੇ ਸੈਨਾ ਖਲੋਤੇ ਮਰਵਾ ਰਹੇ ਸੀ, ਸਾਹਮਣੇ ਕਿਉਂ ਨਹੀਂ ਆਉਂਦੇ? ਕਿਉਂਕਿ ਸਾਹਮਣੇ ਨਹੀਂ ਸੀ ਆਉਂਦੇ ਮਹਾਰਾਜ ਦੇ, ਅੱਗੇ ਹੋ ਕੇ ਲੜਦੇ ਨਹੀਂ ਸੀ। ਮਹਾਰਾਜ ਕਹਿੰਦੇ ਕਾਇਰਾਂ ਦੀ ਤਰ੍ਹਾਂ ਪਿੱਛੇ ਹੋ ਕਰਕੇ ਡਰਪੋਕੋ ਤੁਸੀਂ ਲੁਕੇ ਰਹਿੰਦੇ ਹੋ।
ਰਜ ਉਪਾਦ ਬੜ ਤੁਰਕ ਹਨਾਵਹੁ।
ਤੇ ਐਵੇਂ ਵੱਡਾ ਉਪਾਦ ਝਗੜਾ ਰਚ ਕਰਕੇ ਇਹ ਤੁਰਕਾਂ ਦੀ ਸੈਨਾ ਤੁਸਾਂ ਹੀ ਮਰਵਾਈ ਹੈ ਦੋਵਾਂ ਨੇ।
ਬੈਠ ਕਚਹਿਰੀ ਬਾਤ ਬਨੈ ਹੈ।
ਤੇ ਕਚਹਿਰੀਆਂ ਵਿੱਚ ਬਹਿ ਕਰਕੇ ਗੱਲਾਂ ਬੜੀਆਂ ਬਣਾਉਂਦੇ ਹੋ, ਕਿਉਂਕਿ ਜਲੰਧਰ ਦੇ ਸੂਬੇਦਾਰ ਨੂੰ ਕਹਿੰਦੇ ਸੀ ਕਿ ਸਿੱਖ ਤੁਸਾਂ ਫੜ ਲੈਣੇ ਆ ਤੇ ਗੁਰੂ ਸਾਹਿਬ ਨੂੰ ਅਸੀਂ ਝੱਟ ਹੀ ਜਾ ਕੇ ਮਾਰ ਦੇਣਾ। ਮਹਾਰਾਜ ਅੰਤਰਜਾਮੀ ਸਤਿਗੁਰੂ ਜੀ ਕਹਿੰਦੇ ਉਹ ਤੇ ਕਚਹਿਰੀ 'ਚ ਬੈਠੇ ਦੋਵੇਂ ਤੁਸੀਂ ਬੜੀਆਂ ਗੱਲਾਂ ਬਣਾਉਂਦੇ ਸੀਗੇ।
ਪਿਤ ਪਲਟਾ ਗੁਰ ਤੇ ਹਮਲੈ ਹੈ।
ਤੇ ਆਪਣੇ ਪਿਓ ਦੀ ਮੌਤ ਦਾ ਬਦਲਾ ਅਸੀਂ ਗੁਰੂ ਸਾਹਿਬ ਨੂੰ ਮਾਰ ਕੇ ਲਵਾਂਗੇ।
ਤੁਮ ਕਹਿਵੇ ਕੋ ਮੈਂ ਧਿਕਾਰੂ।
ਮਹਾਰਾਜ ਕਹਿੰਦੇ ਤੁਹਾਡੀ ਉਸ ਪ੍ਰਤੱਗਿਆ ਦੇ ਕਹਿਣ ਨੂੰ ਵੱਡਾ ਧਿਕਾਰ ਹੈ। ਤੇ ਸਤਿਗੁਰੂ ਜੀ ਨੇ ਕਿਹਾ ਜੇ ਸਾਧ ਸੰਗਤ ਜੀ ਸੌ ਵਾਰੀ ਫਿੜੇ ਮੂੰਹ ਫਿੜੇ ਮੂੰਹ ਕਹੀਏ ਤੇ ਇੱਕ ਲਾਹਨਤ ਹੁੰਦੀ, ਸੌ ਵਾਰੀ ਲਾਹਨਤ ਪਾਈਏ ਤੇ ਇੱਕ ਧਿਕਾਰ ਹੁੰਦੀ। ਮਹਾਰਾਜ ਕਹਿੰਦੇ ਧਿਕਾਰ ਹੈ ਤੁਹਾਨੂੰ ਦੋਹਾਂ ਨੂੰ ਜੇ ਆਪਣੇ ਪਿਓ ਦੀ ਮੌਤ ਦਾ ਹੁਣ ਬਦਲਾ ਨਹੀਂ ਲੈਂਦੇ।
ਨੈ ਢਿਗ ਹੋਵਤ ਜੰਗ ਮਝਾਰੂ।
ਮੈਦਾਨੇ ਜੰਗ ਦੇ ਅੰਦਰ ਮਹਾਰਾਜ ਕਹਿੰਦੇ ਨੇੜਾ ਨਹੀਂ ਤੁਸੀਂ ਕਰਦੇ ਹੋ।
ਸੁਣ ਕਰ ਜਰੇ ਜਰੇ ਨੈ ਬੈਨ।
ਸੁਣ ਕੇ ਮਹਾਰਾਜ ਦੇ ਬਚਨ ਸੜ ਗਏ, ਬਰਦਾਸ਼ਤ ਨਹੀਂ ਹੋਈਆਂ ਮਹਾਰਾਜ ਦੀਆਂ ਕਹੀਆਂ ਹੋਈਆਂ ਸੱਚੀਆਂ ਗੱਲਾਂ।
ਰਿਸ ਤੇ ਕਰੇ ਲਾਲ ਜੁਗ ਨੈਣ।
ਕ੍ਰੋਧ ਦੇ ਨਾਲ ਦੋਹਾਂ ਨੇ ਆਪਣੇ ਨੇਤਰ ਲਾਲ ਕਰ ਲਏ।
ਦੋਨੋਂ ਖੱਤਰੀ ਸਹਿਤ ਨਵਾਬ।
ਦੋਵੇਂ ਖੱਤਰੀ ਤੇ ਸੈਦ ਅਬਦੁਲ ਖਾਨ ਨਵਾਬ ਦੇ ਕਾਹਲੀ ਨਾਲ ਇਹਨਾਂ ਨੇ ਆਪਣੇ ਘੋੜੇ ਬੜੇ ਚੰਚਲ ਕਰ ਲਏ।
ਚੰਚਲ ਕਰੇ ਤੁਰੰਗ ਸਤਾਵ। ਕੇ ਨਿਕਟ ਗੁਰ ਚਾਹ ਸਮਾਰਾ।
ਤਿੰਨੇ ਹੀ ਨੇੜੇ ਆ ਗਏ ਇੱਕੋ ਵਾਰ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਦੇ ਉੱਤੇ ਚੜ੍ਹ ਕੇ ਆ ਕੇ ਚਾਹੁੰਦੇ ਆ ਹੁਣ ਮਹਾਰਾਜ ਨੂੰ ਤਿੰਨੇ ਇਕੱਠੇ ਹੀ ਅਸੀਂ ਇੱਕੇ ਵਾਰ ਹੀ ਜਿਹੜਾ ਜੰਗ ਪਾ ਕੇ ਤੇ ਗੁਰੂ ਸਾਹਿਬ ਨੂੰ ਮਾਰ ਦਈਏ।
ਸ਼ੰਪਨ ਮੈਂ ਕਰਬਾਨ ਸੰਚਾਰਾ।
ਤੇ ਧਨਖਾਂ ਦੇ ਵਿੱਚ ਤਿੰਨਾਂ ਨੇ ਤੀਰ ਸਿੰਝ ਲਏ ਹਨ।
ਐਚ ਐਚ ਤਿੰਨੋਂ ਬਲ ਪੀਨ।
ਖਿੱਚ ਖਿੱਚ ਕੇ ਤਿੰਨਾਂ ਨੇ ਬੜੇ ਬਲ ਪੂਰਵਕ
ਸਤਿਗੁਰ ਸਨਮੁਖ ਸ਼ੋਰਨ ਕੀਨ।
guru hargobind Sahib ਜੀ ਮਹਾਰਾਜ ਦੇ ਸਾਹਮਣੇ ਤੀਰ ਜਿਹੜੇ ਸੀ ਨਾ ਉਹ ਖਿੱਚ ਖਿੱਚ ਕੇ ਧਨਖਾਂ ਤੋਂ ਛੱਡਣਾ ਕੀਤੇ।
ਸ੍ਰੀ ਹਰਗੋਬਿੰਦ ਹੈ ਚਪਲਾਵੈ।
guru hargobind Sahib ਜੀ ਮਹਾਰਾਜ ਆਪਣੇ ਘੋੜੇ ਨੂੰ ਚਪਲਾਉਂਦੇ ਭਾਵ ਕਦਾ ਦਿੰਦੇ ਆਉਂਦੇ ਤੀਰ ਨੂੰ ਵੇਖ ਕੇ।
ਏਤ ਉਤ ਫੇਰਤ ਅੰਗ ਬਚਾਵੈ।
ਇਧਰ ਉਧਰ ਨੂੰ ਹੋ ਕੇ ਸੱਚੇ ਪਾਤਸ਼ਾਹ ਜੀ ਆਪਣੇ ਅੰਗਾਂ ਨੂੰ ਬਚਾ ਲੈਂਦੇ ਆ ਛੁੱਟਿਆ ਹੋਇਆ ਤੀਰ ਵੇਖ ਕੇ।
ਆਪਣੋ ਧਨੁਖ ਕਠੋਰ ਸੰਧਾਰਾ।
ਹਜ਼ੂਰ ਨੇ ਤਿਸ ਸਮੇਂ ਆਪਣਾ ਕਠੋਰ ਧਨੁਖ ਜਿਹੜਾ ਸੀ ਨਾ, ਸਖਤ ਧਨੁਖ ਮਹਾਰਾਜ ਨੇ ਮੋਢਿਓਂ ਲਾਹ ਲਿਆ। ਤਿਸ ਸਮੇਂ
ਹਰ ਖਪਰਾ ਧਰ ਗੁਣ ਸੰਚਾਰਾ।
ਸੱਚੇ ਪਾਤਸ਼ਾਹ ਨੇ ਖੱਪਰਾ ਤੀਰ ਕੱਢ ਕੇ ਤੇ ਉਹਦੀ ਬਾਗੜ ਦੇ ਉੱਤੇ ਮਹਾਰਾਜ ਨੇ ਤਿਸ ਸਮੇਂ ਸਿੰਝ ਲਿਆ, ਭਾਵ ਧਰ ਲਿਆ।
ਆਨ ਕਾਨ ਲਗ ਮਾਰ ਸਬਾਨਾ।
ਸਤਿਗੁਰੂ ਜੀ ਨੇ ਕੰਨ ਤੱਕ ਖਿੱਚ ਕੇ ਮਹਾਰਾਜ ਨੇ ਖੱਪਰਾ ਤੀਰ ਛੱਡਣਾ ਕੀਤਾ।
ਭਇਓ ਬੇਗ ਜੁਤ ਸਰਪ ਸਮਾਨਾ।
ਬੜੇ ਵੇਗ ਨਾਲ ਛੂੰਕਦਾ ਹੋਇਆ ਸੱਪ ਵਾਂਗ ਜਿਵੇਂ ਫਨੀਅਰ ਨਾਗ ਫੰਨ ਖਲਾ ਕੇ ਉੱਡਦਾ ਨਾ, ਇਵੇਂ ਮਹਾਰਾਜ ਦਾ ਖੱਪਰਾ ਤੀਰ ਛੂੰਕਦਾ ਹੋਇਆ ਛੁੱਟਿਆ ਏ।
ਰਤਨ ਚੰਦ ਕੋ ਤਾਕ ਲਾਵਾ।
ਹਜ਼ੂਰ ਨੇ ਰਤਨ ਚੰਦ ਘੇੜ ਦੇ ਪੁੱਤਰ ਵੱਲ ਵੇਖ ਕੇ ਤੱਕ ਕੇ ਚਲਾਇਆ ਇਹ ਤੀਰ।
ਸੋ ਹਲ ਗਇਓ ਤਰੰਗ ਕੋ ਘਾਵਾ।
ਇਹਦਾ ਘੋੜਾ ਉਛਲ ਪਿਆ ਜਦੋਂ ਮਹਾਰਾਜ ਹੱਥੋਂ ਤੀਰ ਛੁੱਟਿਆ। ਇਹ ਰਤਨ ਚੰਦ ਤੇ ਬਚ ਗਿਆ, ਉਛਲਦੇ ਹੋਏ ਘੋੜੇ ਦੀ ਧੌਣ ਵਿੱਚ ਆ ਕਰਕੇ ਜਿਹੜਾ ਸੀ ਨਾ ਤੀਰ ਵੱਜਾ।
ਉਛਲਤ ਕੀ ਛਾਤੀ ਬਿਦ ਗਈਓ।
ਉਛਲਦੇ ਹੋਏ ਘੋੜੇ ਦੀ ਛਾਤੀ ਨੂੰ ਪਾੜ ਗਿਆ ਮਹਾਰਾਜ ਦਾ ਤੀਰ।
ਪਾਛਲ ਦਿਸ਼ਾ ਪਾਰ ਸਰ ਭਇਓ।
ਤੇ ਸਾਧ ਸੰਗਤ ਜੀ, ਜਿੱਥੇ ਪੂਛਲ ਵੈ ਨਾ, ਛਾਤੀ ਨੂੰ ਪਾੜਦਾ ਹੋਇਆ ਤੀਰ ਘੋੜੇ ਦੀ ਪੂਛ ਦੇ ਰਾਹੀਂ ਜਿਹੜਾ ਸੀ ਪਿੱਛੇ ਨੂੰ ਪਾਰ ਲੰਘ ਗਿਆ।
ਗਿਰਿਓ ਉਥਲ ਅਸ ਹੇਰਤ ਖਰੇ।
ਤੇ ਇਸ ਤਰ੍ਹਾਂ ਉਲਟ ਕੇ ਰਤਨ ਚੰਦ ਜਿਹੜਾ ਸੀ ਉਹ ਧਰਤੀ ਤੇ ਡਿੱਗ ਗਿਆ, ਵਲ ਖਾ ਕੇ ਘੋੜਾ ਧਰਤੀ ਤੇ ਡਿੱਗ ਪਿਆ। ਵੇਖ ਵੇਖ ਕਰਕੇ ਸਾਰੇ ਹੈਰਾਨ ਹੋ ਗਏ।
ਖਾਨ ਪਾਨ ਕੀ ਸਿਫਤੀ ਕਰੇ।
ਅਬਦੁਲ ਖਾਨ ਜਿਹੜਾ ਨਾ ਉਹ ਕਹਿੰਦਾ ਐਡਾ ਤੀਰ ਕੌਣ ਚਲਾ ਸਕਦਾ ਹੈ? ਗੁਰੂ ਹਰਗੋਬਿੰਦ ਸਾਹਿਬ ਦੇ ਛੁੱਟੇ ਹੋਏ ਤੀਰ ਦੀ ਬੜੀ ਸਿਫਤ ਕਰਦਾ ਹੈ ਕਿ ਇਹੋ ਜਿਹਾ ਤੀਰ ਅੱਜ ਕੱਲ੍ਹ ਦੇ ਸਮੇਂ ਵਿੱਚ ਕੋਈ ਨਹੀਂ ਚਲਾ ਸਕਦਾ।
ਮੋ ਸਰ ਕੀ ਏਤੀ ਨ ਮਾਰ।
ਕਹਿੰਦਾ ਹੈ ਮੇਰੇ ਹੱਥੋਂ ਛੁੱਟੇ ਹੋਏ ਤੀਰ ਦੀ ਇੰਨੀ ਮਾਰ ਨਹੀਂ ਹੋ ਸਕਦੀ। ਕਿੰਨੇ ਬਲ ਨਾਲ ਮਹਾਰਾਜ ਤੀਰ ਛੱਡਿਆ। ਫਿਰ ਵੇਖੋ ਸਾਧ ਸੰਗਤ ਜੀ, ਹਜ਼ੂਰ ਦੀਆਂ ਜਿੰਨੀਆਂ ਭੁਜਾਵਾਂ ਲੰਮੀਆਂ, ਸਤਿਗੁਰੂ ਜੀ ਦਾ ਧਨੁਖ ਕੋਈ ਮਨੁੱਖ ਖਿੱਚ ਨਹੀਂ ਸੀ ਸਕਦਾ, ਕਿਉਂਕਿ ਬਾਜੂਆਂ ਦਾ ਜਿੰਨਾ ਫੈਲਾਅ ਹੈ ਤਾਂ ਹੀ ਖਿੱਚਿਆ ਜਾਣਾ ਨਾ ਧਨੁਖ। ਤੇ ਓਡਾ ਵੱਡਾ ਤੀਰ ਮਹਾਰਾਜ ਵਿੱਚ ਪੂਰਦੇ ਸੀ, ਜਿੱਡੀਆਂ ਵੱਡੀਆਂ ਹਜ਼ੂਰ ਦੀਆਂ ਭੁਜਾਵਾਂ ਨੇ। ਤੇ ਇਸੇ ਕਰਕੇ ਤੀਰ ਜਿਹੜੇ ਸੀ ਨਾ ਚੁੱਕ ਚੁੱਕ ਕੇ ਯੁੱਧ ਵਿੱਚ ਲੈ ਜਾਂਦੇ ਸੀ ਸਿਪਾਹੀ, ਆਪਣੇ ਸੈਨਾਪਤੀਆਂ ਨੂੰ ਦਿਖਾਉਂਦੇ ਸੀ। ਪਹਿਲੀ ਯੁੱਧ ਜੰਗ ਅੰਦਰ ਜਿਹੜਾ ਮੁਗਲਸ ਖਾਨ ਮਾਰਿਆ ਸੀ, ਉਹਨੂੰ ਤੀਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਵਿਖਾਏ ਨਾ ਉਹਦੇ ਸਿਪਾਹੀਆਂ ਨੇ ਕਿ ਆਹ ਤੀਰ ਗੁਰੂ ਹਰਗੋਬਿੰਦ ਸਾਹਿਬ ਦੇ ਧਨੁਸ਼ ਤੋਂ ਛੁੱਟ ਰਹੇ ਆ, ਤੇ ਉਹ ਮੁਗਲਸ ਖਾਨ ਕਹਿੰਦਾ ਯਾ ਖੁਦਾਇਆ, ਇਹ ਤੀਰ ਹੈ ਕਿ ਬਰਛੇ ਆ, ਐਡੇ ਲੰਮੇ ਤੀਰ। ਉਹਨੇ ਵੀ ਗੁਰੂ ਹਰਗੋਬਿੰਦ ਸਾਹਿਬ ਦਾ ਦਰਸ਼ਨ ਨਹੀਂ ਸੀ ਕੀਤਾ। ਕਹਿੰਦਾ ਕਿੱਡਾ ਵੱਡਾ ਕੱਦ ਹੋਊਗਾ, ਕਿੱਡੀਆਂ ਵੱਡੀਆਂ ਭੁਜਾਵਾਂ ਹੋਣਗੀਆਂ ਜਿਨ੍ਹਾਂ ਵਿੱਚ ਇਹ ਤੀਰ ਪੂਰ ਕੇ ਚਲਾਇਆ ਹੈ। ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਇਹ ਤੀਰ ਛੱਡਿਆ, ਵੇਖ ਕੇ ਅਬਦੁਲ ਖਾਨ ਨੇ ਕਿਹਾ ਕਿ ਨਹੀਂ, ਮੇਰੇ ਤੀਰ ਦੀ ਐਸੀ ਮਾਰ ਨਹੀਂ ਹੋ ਸਕਦੀ।
ਪਰਿਓ ਪਾਰ ਹੈ ਕੋ ਧਰ ਡਾਰ।
ਤੇ ਪਾਰ ਹੀ ਹੋ ਗਿਆ, ਘੋੜੇ ਵਿੱਚ ਅਟਕਿਆ ਹੀ ਨਹੀਂ। ਘੋੜਾ ਜਿਹੜਾ ਸੀ ਧਰਤੀ ਤੇ ਸਿੱਟ ਦਿੱਤਾ ਮਹਾਰਾਜ ਦੇ ਤੀਰ ਨੇ।
ਰਤਨ ਚੰਦ ਗਿਰ ਪਰਿਓ ਸੰਭਾਰਾ।
ਰਤਨ ਚੰਦ ਡਿੱਗ ਪਿਆ, ਪਰ ਉਹਨੇ ਆਪਣਾ ਆਪ ਸੰਭਾਲ ਲਿਆ।
ਕਰਮ ਚੰਦ ਤਬ ਭਇਓ ਅਗਾਰਾ।
ਤੇ ਕਰਮਚੰਦ ਤੇ ਸਮੇਂ ਬੜਾ ਕਾਹਲਾ ਹੋਇਆ, ਸੂਰਮਤਾਈ ਵਿਖਾਉਣ ਲਈ ਅੱਗੇ ਵਾਧਾ ਆਇਆ ਗੁਰੂ ਸਾਹਿਬ ਵੱਲ।
ਫਤਿਓ ਤੀਰ ਗੁਰ ਕੇ ਹੈ ਲਾਗਾ।
ਇਹਨੇ ਕਰਮਚੰਦ ਨੇ ਤੀਰ ਮਾਰਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘੋੜੇ ਦੇ ਆ ਕਰਕੇ ਤੀਰ ਵੱਜ ਗਿਆ।
ਘਾਵ ਗਰੀਬ ਮੈਂ ਕਿਰਿਓ ਨ ਆਗਾ।
ਇਹ ਜਿਹੜਾ ਘਾਵ ਜਿਹੜਾ ਸੀ ਨਾ, ਭਾਵ ਇਹਦੇ ਛੁੱਟੇ ਹੋਏ ਤੀਰ ਦਾ ਜ਼ਖਮ ਜਿਹੜਾ ਸੀ ਘੋੜੇ ਦੇ ਲੱਗਿਆ, ਪਰ ਜ਼ਖਮ ਇੰਨਾ ਕੁ ਹੋਇਆ ਕਿ ਘੋੜਾ ਅਗਲਿਆਂ ਪੈਰਾਂ ਤੇ ਜਿਹੜਾ ਸੀ ਨਾ ਉਹ ਟੇਢਾ ਹੋ ਗਿਆ ਥੋੜਾ ਜਿਹਾ, ਪਰ ਡਿੱਗਿਆ ਨਹੀਂ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਘੋੜੇ ਦੀ ਧੌਣ ਵਿੱਚ ਆ ਕਰਕੇ ਕਰਮਚੰਦ ਦਾ ਛੁੱਟਿਆ ਹੋਇਆ ਤੀਰ ਲੱਗ ਗਿਆ।
ਐਚ ਗੁਰੂ ਨੇ ਤੀਰ ਨਿਕਾਰਾ।
ਖਿੱਚ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਘੋੜੇ ਦੀ ਧੌਣ ਵਿੱਚੋਂ ਤੀਰ ਬਾਹਰ ਕੱਢ ਕੇ ਸਿੱਟ ਦਿੱਤਾ।
ਹੈ ਸ਼ੇਰਿਓ ਤਿਸ ਮੈਂ ਬਲ ਭਾਰਾ।
ਹਜ਼ੂਰ ਨੇ ਘੋੜਾ ਛੇੜਿਆ ਜਿਸ ਵਿੱਚ ਭਾਰੀ ਬਲ ਹੈ।
ਪ੍ਰਥਮ ਸਮਾਨ ਉਠਿਓ ਕਰ ਛਾਲ।
ਘੋੜਾ ਅਗਲਿਆਂ ਘੁੱਟਣਿਆਂ ਦੇ ਉੱਤੇ ਡਿੱਗ ਗਿਆ ਸੀ। ਜਦੋਂ ਸਤਿਗੁਰਾਂ ਜੀ ਨੇ ਛੇੜਿਆ ਨਾ ਘੋੜੇ ਨੂੰ, ਪਹਿਲਾਂ ਦੀ ਤਰ੍ਹਾਂ ਬੜੇ ਬਲ ਨਾਲ ਘੋੜਾ ਉਛਲ ਪਿਆ ਜੰਗ ਦੇ ਅੰਦਰ।
ਜਾਤ ਗਰੀਬ ਤੇ ਰੁਦਰ ਵਿਸਾਰ।
ਘੋੜੇ ਦੀ ਧੌਣ ਤੋਂ ਬਹੁਤਾ ਜ਼ਿਆਦਾ ਲਹੂ ਵਗ ਰਿਹਾ ਏ।
ਸਤਿਗੁਰ ਕੇ ਰਿਸ ਉਪਜੀ ਮਹਾ।
ਘੋੜੇ ਦੇ ਵਗਦਾ ਹੋਇਆ ਲਹੂ ਵੇਖ ਕੇ ਮਹਾਰਾਜ ਨੂੰ ਵੀਰ ਰਸ ਆ ਗਿਆ।
ਨਿਜ ਵਾਹਨ ਕੇ ਸਰੋਣ ਤਲਾ।
ਆਪਣੇ ਵਾਹਨ ਘੋੜੇ ਦੇ ਵਗਦਾ ਹੋਇਆ ਖੂਨ ਹਜ਼ੂਰ ਨੇ ਵੇਖਿਆ।
ਧਨੁਖ ਸਪੰਦ ਧਰਿਓ ਤਿਸ ਕਾਲਾ।
ਸਤਿਗੁਰੂ ਜੀ ਨੇ ਉਸ ਸਮੇਂ ਮੌਕਾ ਵੇਖਿਆ ਕਿਉਂਕਿ ਚੰਦੂ ਦਾ ਪੁੱਤਰ ਨੇੜੇ ਆ ਗਿਆ ਸੀ ਜ਼ਿਆਦਾ। ਵੇਖੋ ਇਹ ਯੁੱਧ ਦੀਆਂ ਨੀਤੀਆਂ ਸਾਨੂੰ ਇਹ ਵੀ ਇਤਿਹਾਸ ਦੱਸਦਾ ਹੈ, ਕਿਉਂਕਿ ਅੱਖ ਦੇ ਫੁਰਕ ਜਿੰਨਾ ਸਮਾਂ ਹੁੰਦਾ ਉਧਰ ਉਧਰ ਹੀ ਮਾੜੀ ਜਿੰਨੀ ਗਲਤੀ ਵੀ ਸਾਧ ਸੰਗਤ ਜੀ ਉਸ ਸਮੇਂ ਜ਼ਿੰਦਗੀ ਤੋਂ ਹੱਥ ਧੋਣੇ ਪੈਂਦੇ ਆ। ਸਤਿਗੁਰੂ ਜੀ ਨੇ ਜਿਹੜਾ ਧਨੁਖ ਹੱਥ ਵਿੱਚ ਫੜਿਆ ਹੋਇਆ ਸੀ ਨਾ, ਬੜੀ ਕਾਹਲੀ ਨਾਲ ਮਹਾਰਾਜ ਨੇ ਧਨੁਖ ਨੂੰ ਗਾਤੇ ਕਰ ਲਿਆ ਸੱਚੇ ਪਾਤਸ਼ਾਹ ਨੇ।
ਐਚਿਓ ਤੂਰਨ ਖੜਗ ਕਰਾਲਾ।
ਭਿਆਨਕ ਤੇਗਾ ਜਿਹੜਾ ਗਾਤਰੇ ਪਾਇਆ ਹੋਇਆ ਸੀ ਚੌੜਾ ਚੰਦਰਹਾਸ, ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਬੜੀ ਛੇਤੀ ਦੇ ਨਾਲ ਸਰ ਕਰਦਾ ਹੋਇਆ ਤੇਗਾ ਖਿੱਚ ਲਿਆ ਆਪਣੇ ਹੱਥ ਵਿੱਚ।
ਦੜਬੜਾਏ ਘੋੜਾ ਤਬ ਸ਼ੇਰਾ।
ਸਤਿਗੁਰੂ ਜੀ ਨੇ ਘੋੜੇ ਨੂੰ ਛੇੜ ਦਿੱਤਾ, ਛਾਲਾਂ ਵਿੱਚ ਉਛਲਦਾ ਹੋਇਆ ਘੋੜਾ ਬਿਜਲੀ ਦੀ ਫੁਰਤੀ ਨਾਲ ਚੰਦੂ ਦੇ ਪੁੱਤਰ ਕਰਮਚੰਦ ਕੋਲ ਆ ਗਿਆ।
ਕਰਮਚੰਦ ਕੋ ਤਤਛਨ ਭੇਰਾ।
ਸਤਿਗੁਰੂ ਜੀ ਨੇ ਦੁਫੇਰਿਓਂ ਜਿਹੜਾ ਚੁਫੇਰਿਓਂ ਕਰਮਚੰਦ ਨੂੰ ਘੇਰ ਲਿਆ।
ਦਾਰੁਨ ਗੁਰ ਸਰੂਪ ਜਬ ਹੇਰਾ।
ਜਦੋਂ ਸਤਿਗੁਰੂ ਜੀ ਦੇ ਬਲਦੇ ਹੋਏ ਵੀਰ ਰਸ ਨਾਲ ਨੇਤਰ ਵੇਖੇ ਨਾ, ਹਜ਼ੂਰ ਦਾ ਭਿਆਨਕ ਚਿਹਰਾ ਵੇਖ ਕਰਕੇ ਕਰਮਚੰਦ ਡਰ ਗਿਆ।
ਜੀਵਨ ਤੇ ਨਿਰਾਸ਼ ਤਿਸ ਬੇਰਾ।
ਉਸ ਸਮੇਂ ਜੀਵਨ ਤੋਂ ਨਿਰਾਸ਼ ਹੋ ਗਿਆ ਸਤਿਗੁਰੂ ਜੀ ਦਾ ਵੀਰ ਰਸ ਵੇਖ ਕੇ ਕਿ ਹੁਣ ਮੇਰੀ ਮੌਤ ਆ ਗਈ ਹੈ।
ਪ੍ਰੇਰ ਤੁਰੰਗ ਸਿਪਰ ਕੈ ਹਾਥ।
ਆਪਣੇ ਘੋੜੇ ਨੂੰ ਤਿਸ ਸਮੇਂ ਪ੍ਰੇਰਿਆ ਇਸਨੇ ਵੀ ਤੇ ਆਪਣੇ ਹੱਥ ਵਿੱਚ ਢਾਲਾ ਪਕੜਿਆ ਛੇਤੀ ਨਾਲ ਮਹਾਰਾਜ ਦੇ ਵਾਰ ਤੋਂ ਬਚਾਅ ਕਰਨ ਵਾਸਤੇ।
ਖੈਂਚਿਓ ਖੜਗ ਕੋਪ ਕੇ ਸਾਥ।
ਬੜੇ ਕ੍ਰੋਧ ਨਾਲ ਇਹਨੇ ਵੀ ਆਪਣਾ ਤੇਗਾ ਜਿਹੜੀ ਸੀ ਕਿਰਪਾਨ ਖਿੱਚੀ। ਮਹਾਰਾਜ ਵੱਲ ਵੇਖ ਕੇ ਡਰ ਗਿਆ ਕਿ ਹਜ਼ੂਰ ਨੇ ਬੜੇ ਵੀਰ ਰਸ ਦੇ ਨਾਲ ਸ੍ਰੀ ਸਾਹਿਬ ਖਿੱਚ ਕੇ ਤੇਗਾ ਖਿੱਚ ਕੇ ਮੇਰੇ ਵੱਲ ਆਏ ਆ।
ਗੁਰ ਨੇ ਫਿਰ ਚੌਗਿਰਦ ਦਬਾਇਓ।
ਸਤਿਗੁਰੂ ਜੀ ਨੇ ਚੁਗਿਰਦਾ ਹੀ ਦਬਾ ਲਿਆ ਇਹਦਾ। ਉਹ ਘੋੜੇ ਦੀ ਕਵਾਇਦ ਕਰੀਦੀ ਹੈ ਕਿ ਕਿਸੇ ਪਾਸੇ ਦੁਸ਼ਮਣ ਹੁਣ ਨੱਠ ਨਾ ਸਕੇ। ਮਹਾਰਾਜ ਨੇ ਇਹਦਾ ਚੁਗਿਰਦਾ ਦਬਾ ਲਿਆ ਕਿ ਕਿਸੇ ਪਾਸੇ ਭੱਜ ਨਾ ਸਕੇ।
ਜਾਣਿਓ ਤਬੈ ਕਾਲ ਨਿਰਾਇਓ।
ਜਾਣਿਆ ਇਸ ਕਰਮਚੰਦ ਨੇ ਕਿ ਮੇਰੀ ਮੌਤ ਨੇੜੇ ਆ ਗਈ, ਕਾਲ ਆ ਗਿਆ ਮੇਰਾ।
ਰਤਨ ਚੰਦ ਅਰਵਲੀ ਨਵਾਬ।
ਰਤਨ ਚੰਦ ਤੇ ਜਿਹੜਾ ਬਲੀ ਨਵਾਬ ਹੈ ਅਬਦੁਲ ਖਾਨ,
ਕੀਨਸ ਤਿਨ ਕੇ ਪ੍ਰਤੱਖ ਸ਼ਤਾਬ।
ਮਹਾਰਾਜ ਨੇ ਬੜੀ ਕਾਹਲੀ ਨਾਲ ਇਹਨਾਂ ਤੋਂ ਪ੍ਰਿਥਕ ਜਿਹੜਾ ਹੈ ਨਾ ਵੱਖਰਾ ਥੋੜਾ ਜਿਹਾ ਇਸ ਨੂੰ ਕੀਤਾ, ਘੋੜੇ ਨਾਲ ਚਾਰ ਚੁਫੇਰਾ ਦਬਾ ਕਰਕੇ।
ਬਲ ਕਰ ਗੁਰ ਨੇ ਖੜਗ ਪ੍ਰਹਾਰਾ।
ਬੜਾ ਬਲ ਧਾਰ ਕੇ ਹਜ਼ੂਰ ਨੇ ਆਪਣੇ ਹੱਥੋਂ ਤੇਗੇ ਦਾ ਵਾਰ ਛੱਡ ਦਿੱਤਾ।
ਕਰੀ ਸਿਪਰ ਆਗੈ ਤਿਸ ਬਾਰਾ।
ਹੁਣ ਚੰਦੂ ਦੇ ਪੁੱਤਰ ਵਿੱਚ ਇਹ ਜੀ ਜਾਨ ਹੋਵੇ, ਮਹਾਰਾਜ ਦੇ ਤੇਗੇ ਦਾ ਵਾਰ ਸਹਾਰ ਸਕਦਾ ਹੋਵੇ, ਉਹਦੀਆਂ ਬਾਹਾਂ ਵਿੱਚ ਕਿੱਥੇ ਇੰਨੀ ਜਾਨ ਜਿਸ ਤੇਗੇ ਨਾਲ ਹਜ਼ੂਰ ਇੱਕ ਹੀ ਵਾਰ ਨਾਲ ਸ਼ੇਰ ਨੂੰ ਦੋ ਟੁਕੜੇ ਕਰ ਦਿੰਦੇ ਸੀ। ਮੁਗਲਸ ਖਾਨ ਜਦੋਂ ਉਹਦੇ ਸਿਰ ਵਿੱਚ ਮਹਾਰਾਜ ਤੇਗਾ ਮਾਰਿਆ ਸੀ ਨਾ, ਲੋਹੇ ਦਾ ਟੋਪ ਪਾਇਆ ਹੋਇਆ, ਸੰਜੋਗ ਬਖਤਰ ਲੋਹੇ ਦੀ ਪਹਿਨੀ ਹੋਈ, ਸੋਚਦਾ ਸੀ ਸਿਰ ਵਿੱਚ ਕਿਹੜਾ ਵਾਰ ਵੱਜਣ ਲੱਗਾ ਹੈ, ਪਰ ਨੱਕ ਦੀ ਸੇਧ ਨਾਲ ਮਹਾਰਾਜ ਨੇ ਦਫਾੜ ਕਰ ਦਿੱਤਾ ਸੀ ਤੇਗਾ ਮਾਰ। ਅੱਧਾ ਸਰੀਰ ਇੱਕ ਪਾਸੇ ਤੇ ਅੱਧਾ ਇੱਕ ਪਾਸੇ ਕਰ ਦਿੱਤਾ ਸੀ। ਲੋਹੇ ਦੇ ਟੋਪ ਨੂੰ ਵੀ ਕੱਟ ਗਿਆ ਸੀ ਤੇਗਾ, ਪਾਏ ਹੋਏ ਲੋਹੇ ਦੇ ਸੰਜੋਗ ਬਖਤਰ ਨੂੰ ਵੀ ਕੱਟ ਗਿਆ ਸੀ ਤੇਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਤੇਗੇ ਦਾ ਵਾਰ ਮਾਰਿਆ ਹੈ,
ਜਬੈ ਵਾਰ ਤੇ ਅੰਗ ਬਚਾਵਾ।
ਜਦੋਂ ਉਸ ਵਾਰ ਤੋਂ ਇਸਨੇ ਆਪਣੇ ਅੰਗਾਂ ਨੂੰ ਬਚਾਇਆ ਹੈ, ਢਾਲ ਨੂੰ ਇਹਨੇ ਨਾ ਤਿਰਛਿਆਂ ਕਰ ਦਿੱਤਾ ਅੱਗੇ, ਕਿਉਂਕਿ ਸਿੱਧਾ ਵਾਰ ਢਾਲ ਤੇ ਨਹੀਂ ਸੀ ਸਹਾਰ ਸਕਦਾ, ਇਹਨੇ ਢਾਲ ਨੂੰ ਤਿਰਛਿਆਂ ਕਰ ਦੇਣਾ ਕੀਤਾ।
ਤਬ ਤੁਰੰਗ ਸਿਰ ਕਾਟ ਗਿਰਾਵਾ।
ਤਦੋਂ ਸਾਧ ਸੰਗਤ ਜੀ ਜਿਹੜਾ ਮਹਾਰਾਜ ਦਾ ਵਾਰ ਸੀ ਨਾ, ਉਹ ਢਾਲ ਤੋਂ ਤਿਲਕ ਕੇ ਇਹਦੇ ਉਛਲਦੇ ਹੋਏ ਘੋੜੇ ਦੀ ਧੌਣ ਤੇ ਵੱਜਾ। ਵੇਖੋ ਕਿੱਡੇ ਬਲ ਨਾਲ ਵਾਰ ਮਾਰਿਆ ਹੋਵੇਗਾ ਕਿ ਘੋੜੇ ਦੀ ਧੌਣ ਹੀ ਵੱਢ ਕੇ ਸੁੱਟ ਦਿੱਤੀ। ਗੁਰੂ ਹਰਗੋਬਿੰਦ ਸਾਹਿਬ ਨੇ ਇੰਨੇ ਬਲ ਨਾਲ ਵਾਰ ਮਾਰਿਆ ਕਿ ਘੋੜੇ ਦੀ ਧੌਣ ਜਿਹੜੀ ਸੀ ਨਾ, ਜਿਵੇਂ ਇੱਕੇ ਹੀ ਵਾਰ ਨਾਲ ਲੱਥ ਕੇ ਧਰਤੀ ਤੇ ਡਿੱਗ ਗਈ।
ਗਿਰ ਕਰ ਕਰਮ ਚੰਦ ਹੋਏ ਖਰਿਓ।
ਤੇ ਡਿੱਗ ਕਰਕੇ ਜਿਹੜਾ ਕਰਮ ਚੰਦ ਸੀ, ਇਹ ਚੰਦੂ ਦਾ ਪੁੱਤਰ ਪੈਰਾਂ ਦੇ ਭਾਰ ਖਲੋ ਗਿਆ। ਰਤਨ ਚੰਦ ਤੇ ਕਰਮ ਚੰਦ ਇਹਨਾਂ ਦੋਹਾਂ ਦੇ ਘੋੜੇ ਮਰ ਗਏ। ਅਬਦੁਲ ਖਾਨ ਅਜੇ ਘੋੜੇ ਤੇ ਸਵਾਰ ਹੈ। ਗੁਰੂ ਹਰਗੋਬਿੰਦ ਸਾਹਿਬ ਦਾ ਘੋੜਾ ਕਿਵੇਂ ਸ਼ਹੀਦ ਹੁੰਦਾ ਹੈ, ਸਤਿਗੁਰੂ ਜੀ ਇਹਨਾਂ ਨੂੰ ਕਿਵੇਂ ਆਪਣੇ ਹੱਥੀਂ ਮਾਰਦੇ ਆ ਮੈਦਾਨੇ ਜੰਗ ਦੇ ਅੰਦਰ, ਇਹ ਬੜਾ ਜੰਗ ਦਾ ਰੌਚਕ ਪ੍ਰਸੰਗ ਕੱਲ ਨੂੰ ਆਪਾਂ ਇਹਦੀ ਅੱਗੇ ਕਥਾ ਸਰਵਣ ਕਰਾਂਗੇ, ਕਿਉਂਕਿ ਵਿਸ਼ੇਸ਼ ਸਿਮਰਨ ਸਮਾਗਮ ਹਨ। ਆਪ ਸੰਗਤਾਂ ਬੜੇ ਪਿਆਰ ਨਾਲ ਇਹ ਸਾਲਾਨਾ ਜੋੜ ਮੇਲਿਆਂ ਵਿੱਚ ਹਾਜ਼ਰੀਆਂ ਭਰਦੇ ਹੋ। ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਇਹ ਬਖਸ਼ਿਸ਼, ਜਿਹੜਾ ਸਾਧ ਸੰਗਤ ਜੀ ਨਾਮ ਜਪ ਕੇ ਆਪਣੇ ਆਤਮਿਕ ਬਲ ਨੂੰ ਮਜ਼ਬੂਤ ਕਰਦਾ ਹੈ, ਉਹੋ ਹੀ ਦੁੱਖਾਂ ਸੁੱਖਾਂ ਵਿੱਚ ਸਮਾਨ ਹੁੰਦਾ ਹੈ, ਉਹਦੀ ਹੀ ਬਿਰਤੀ ਧਰਮ ਵਿੱਚ ਲਵਲੀਨ ਹੁੰਦੀ ਹੈ। ਇਸ ਦਾਤ ਨੂੰ ਗੁਰਸਿੱਖ ਸਤਿਗੁਰੂ ਕੋਲੋਂ ਮੰਗਦੇ ਆ, ਸਿਮਰਨ ਦੀ ਕਮਾਈ ਕਰਦੇ ਆ। ਪਿਆਰ ਨਾਲ ਆਪ ਹੁਣ ਸਿਮਰਨ ਵਿੱਚ ਜੁੜੋ। ਇੱਥੇ ਦੋ ਪੰਕਤੀਆਂ ਪੜ੍ਹ ਕੇ ਆਪਾਂ ਫਤਿਹ ਬੁਲਾਉਂਦੇ ਆ। ਇਹ ਬੜਾ ਯੁੱਧ ਦਾ ਰੌਚਕ ਪ੍ਰਸੰਗ, ਕੱਲ ਨੂੰ ਆਪਾਂ ਇਹ ਯੁੱਧ ਜਿਹੜਾ ਹੈ ਸਰਵਣ ਕਰਾਂਗੇ, ਕਿਵੇਂ ਸੱਚੇ ਪਾਤਸ਼ਾਹ ਜੀ ਮਹਾਰਾਜ ਇਸ ਯੁੱਧ ਨੂੰ ਫਤਿਹ ਕਰਦੇ ਆ। ਇਹ ਕਥਾ ਕੱਲ ਨੂੰ ਆਵੇਗੀ। ਹੋਈਆਂ ਭੁੱਲਾਂ ਬਖਸ਼ ਲੈਣੀਆਂ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ।
ਜਬੈ ਵਾਰ ਤੇ ਅੰਗ ਬਚਾਵਾ, ਤਬ ਤੁਰੰਗ ਸਿਰ ਕਾਟ ਗਿਰਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।